Apna sanjha punjab tv ਤੇ ਦੋਸਤੋ ਤੁਹਾਡਾ ਸਵਾਗਤ ਹੈ। ਮੈਂ ਹਾਂ bhupinder singh sajjan। ਦੋਸਤੋ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਜਦੋਂ ਆਪਾਂ ਸਕੂਲਾਂ 'ਚ ਪੜ੍ਹਦੇ ਹੁੰਦੇ ਸੀਗੇ, ਉਦੋਂ ਵੀ ਸਾਨੂੰ ਸਕੂਲਾਂ 'ਚ ਸਿਖਾਇਆ ਜਾਂਦਾ ਸੀਗਾ। ਉੱਦਾਂ ਵੀ ਬਹੁਤ ਸਾਰੇ ਲੋਕ ਆਪਾਂ ਸਾਰੇ ਸਮਝਦੇ ਹਾਂ ਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਇਹ ਮੁਲਕ ਆਜ਼ਾਦ ਹੋ ਗਿਆ ਸੀਗਾ। ਪਹਿਲਾਂ ਇੱਥੇ ਅੰਗਰੇਜ਼ ਕਾਬਜ਼ ਸੀਗੇ ਔਰ ਇੱਥੋਂ ਦੇ ਲੋਕਾਂ ਨੇ ਬਹੁਤ ਭਾਰੀ ਜਦੋਜਹਿਦ ਕੀਤੀ। ਅਸੀਂ ਸਿੱਖ ਵੀ ਇਹ ਗੱਲ ਕਹਿੰਦੇ ਨੇ ਕਿ ਪਚਾਸੀ ਪਰਸੈਂਟ ਤੋਂ ਵੱਧ ਕੁਰਬਾਨੀਆਂ ਇਸ ਮੁਲਕ ਨੂੰ ਆਜ਼ਾਦ ਕਰਵਾਉਣ ਦੇ ਵਾਸਤੇ ਅਸੀਂ ਕੀਤੀਆਂ ਨੇ, ਪਰ ਸਾਨੂੰ ਆਜ਼ਾਦੀ ਦਾ ਨਿੱਘ ਜਮਾਂ ਹੀ ਮਹਿਸੂਸ ਨਹੀਂ ਹੋ ਰਿਹਾ। ਸਾਨੂੰ ਤੇ ਉਲਟਾ ਇੱਥੇ ਅੱਗਾਂ ਲੱਗਦੀਆਂ ਨੇ ਤੇ ਅੱਗਾਂ ਦਾ ਸੇਕ ਹੀ ਸਾਨੂੰ ਲੱਗਾ ਹੈਗਾ ਅੱਜ ਤੱਕ, ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਲਗਾਤਾਰ। ਸਿੱਖ ਇੱਦਾਂ ਸਮਝਦੇ ਨੇ, ਇਕੱਲੇ ਸਿੱਖ ਹੀ ਨਹੀਂ, ਭਾਰਤ ਦੀਆਂ ਹੋਰ ਘੱਟ ਗਿਣਤੀ ਕੌਮਾਂ ਵੀ ਕਈ ਵਾਰ ਇੰਜ ਹੀ ਸਮਝਦੀਆਂ ਨੇ। ਸੋ ਬਹੁਤ ਸਾਰੇ ਲੋਕ ਇੱਦਾਂ ਦੇ ਹੈਗੇ ਨੇ ਜਿਹੜੇ ਕਹਿੰਦੇ ਕਿ ਨਹੀਂ, ਮੁਲਕ ਆਜ਼ਾਦ ਹੋ ਗਿਆ ਸੀਗਾ, ਕੁਛ ਗਲਤ ਲੋਕ ਇੱਥੇ ਕਾਬਜ਼ ਹੋ ਚੁੱਕੇ ਆ ਇਸ ਮੁਲਕ ਦੇ ਉੱਪਰ, ਜੇ ਆਪਾਂ ਜ਼ੋਰ ਲਾ ਕੇ ਉਹਨਾਂ ਨੂੰ ਉੱਥੋਂ ਲਾਹ ਦਈਏ ਤਾਂ ਅਸੀਂ ਉੱਥੇ ਕਾਬਜ਼ ਹੋ ਜਾਈਏ ਤਾਂ ਫਿਰ ਅਸੀਂ ਸਾਰਾ ਕੁਝ ਠੀਕ ਕਰ ਸਕਦੇ ਹਾਂ ਵੀ ਇਹਦੇ ਵਿੱਚ ਸੰਵਿਧਾਨ ਦਾ, ਇਹਦੇ ਵਿੱਚ ਕਾਨੂੰਨ ਦਾ ਜਾਂ ਇਹਦੇ ਵਿੱਚ ਆਜ਼ਾਦੀ ਦਾ ਕੋਈ ਕਸੂਰ ਨਹੀਂ ਹੈਗਾ। ਸੋ ਇੱਦਾਂ ਦੇ ਹਾਲਾਤਾਂ ਵਿੱਚ ਬਹੁਤ ਸਾਰੇ ਲੋਕਾਂ ਤੋਂ ਇਲਾਵਾ ਖਾਲਸਾ ਪੰਥ, ਖਾਸ ਕਰਕੇ ਆਪਾਂ ਸਿੱਖਾਂ ਦੀ ਗੱਲ ਕਰਦੇ ਹਾਂ, ਸਿੱਖ ਪੰਜਾਬੀ ਸੂਬਾ ਲੈਣ ਵਾਸਤੇ ਵੀ ਜਦੋਜਹਿਦ ਕਰਦੇ ਆ, ਤਦ ਵੀ ਗੋਲੀਆਂ ਦਾ ਸ਼ਿਕਾਰ ਹੁੰਦੇ ਨੇ, ਡਾਂਗਾਂ ਨਾਲ ਕੁੱਟਿਆ ਜਾਂਦਾ, ਸ਼ਹੀਦੀਆਂ ਪਾਉਣੀਆਂ ਪੈਂਦੀਆਂ, ਤਾਂ ਜਾ ਕੇ ਕਿਤੇ ਪੰਜਾਬੀ ਸੂਬਾ, ਸੂਬਾ ਕਹਿ ਹੋ ਗਿਆ ਮੇਰੇ ਕੋਲੋਂ, ਸੂਬੀ ਵਰ, ਪਰ ਹੁਣ ਕਹਿਣਾ ਤੇ ਸੂਬਾ ਹੀ ਪੈਣਾ, ਪਰ ਸਿੱਖ ਕਹਿੰਦੇ ਕਿ ਨਹੀਂ, ਸਾਨੂੰ ਸੂਬੀ ਮਿਲੀ ਸਾਨੂੰ। ਫਿਰ ਪੰਜਾਬ ਦੇ ਇੱਕ ਟੁਕੜਾ ਹੁੰਦਾ, ਫਿਰ ਦੋ ਟੁਕੜੇ ਹੁੰਦੇ ਆ, ਤਿੰਨ ਤਿੰਨ ਟੁਕੜਿਆਂ 'ਚ ਪੰਜਾਬ ਨੂੰ ਵੰਡ ਕੇ ਇੰਨਾ ਕੁ ਕਰ ਦਿੱਤਾ ਜਾਂਦਾ ਹੈਗਾ। ਉਸ ਤੋਂ ਬਾਅਦ ਹੁਣ ਵੀ ਗਾਂਹ ਕਈ ਵਾਰ ਸੁਣੀਦਾ ਹੈਗਾ ਕਿ ਸ਼ਾਇਦ ਜਿੰਨਾ ਕੁ ਰਹਿ ਗਿਆ ਹੈਗਾ ਇਹਨੂੰ ਵੀ ਸ਼ਾਇਦ ਉਹ ਵੰਡ ਕੇ ਤੇ ਕੋਈ ਹਿਮਾਚਲ 'ਚ ਰਲਾ ਦਿੱਤਾ ਜਾਊਗਾ ਤੇ ਕੋਈ ਹੋਰ ਬੰਨੇ ਰਲਾ ਦਿੱਤਾ ਜਾਊਗਾ। ਇੱਦਾਂ ਦੇ ਹਾਲਾਤ ਬਣੇ ਹੋਏ ਆ। ਸਿੱਖ ਸਮਝਦੇ ਨੇ ਕਿ ਸਾਡੇ ਨਾਲ ਇੱਥੇ ਅਠੱਤਰ ਵਾਪਰਦਾ, ਸਾਡੇ ਨਾਲ ਚੁਰਾਸੀ ਵਾਪਰਦੀ ਹੈ, ਸਾਡੇ ਨਾਲ ਨਵੰਬਰ ਚੁਰਾਸੀ ਵਾਪਰਦੀ ਹੈ, ਸਾਡੇ ਨਾਲ ਪੰਜਾਬ ਜਾਂ ਪੰਜਾਬ ਤੋਂ ਬਾਹਰ ਫੇਕ ਐਨਕਾਊਂਟਰਾਂ ਦਾ ਦੌਰ ਚੱਲਦਾ, ਸਾਡੀ ਨਸਲ ਕੁਸ਼ੀ ਹੁੰਦੀ ਹੈ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ, ਸਾਡੇ ਪਾਣੀ ਖੋਹੇ ਜਾ ਰਹੇ ਨੇ, ਸਾਡੀ ਮਾਂ ਬੋਲੀ ਸਾਡੇ ਕੋਲੋਂ ਖੋਹੀ ਜਾ ਰਹੀ ਹੈ, ਸਾਡਾ ਸੱਭਿਆਚਾਰ ਉਹਨਾਂ ਵੱਲੋਂ ਵੱਖ-ਵੱਖ ਢੰਗ ਤਰੀਕਿਆਂ ਨਾਲ ਖਤਮ ਕੀਤਾ ਜਾ ਰਿਹਾ। ਇੱਦਾਂ ਦੇ ਹਾਲਾਤਾਂ ਵਿੱਚ shiromani akali dal amritsar, dal khalsa ਜਥੇਬੰਦੀ, ਉਹਨਾਂ ਵੱਲੋਂ ਪੰਦਰਾਂ ਅਗਸਤ ਨੂੰ ਜਿੱਥੇ ਉਹ ਲੋਕ ਝੰਡੇ ਝੁਲਾਉਂਦੇ ਆ ਜਿਹੜੇ ਕਹਿੰਦੇ ਕਿ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਉੱਥੇ dal khalsa ਵੱਲੋਂ ਪੰਦਰਾਂ ਅਗਸਤ ਕਾਲੇ ਦਿਨ ਵਜੋਂ ਮਨਾਇਆ ਜਾਂਦਾ ਹੈਗਾ। ਐਤਕੀ ਵੀ dal khalsa ਨੇ ਕੋਈ ਪ੍ਰੋਗਰਾਮ ਦਿੱਤਾ ਹੈਗਾ। dal khalsa ਦੇ ਸੀਨੀਅਰ ਆਗੂ ਹੈਗੇ ਨੇ ਸਾਡੇ ਕੋਲ ਸਟੂਡੀਓ ਤੋਂ ਉਚੇਚੇ ਤੌਰ ਤੇ ਆਏ ਹੋਏ ਨੇ। ਮੰਡ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਡ ਸਾਹਿਬ, ਜਿਨ੍ਹਾਂ ਨੂੰ ਲੱਗਦਾ ਕਿ ਆਜ਼ਾਦੀ ਹੈ, ਅਸੀਂ ਆਜ਼ਾਦੀ ਦੇ ਜਸ਼ਨ ਮਨਾਉਣੇ ਆ, ਉਹਨਾਂ ਮੈਂ ਕਹਿੰਦਾ ਕਿ ਪਹਿਲਾਂ ਉਹਨਾਂ ਨੂੰ ਕੁਛ ਮਾੜਾ ਜਿਹਾ ਕਹਿ ਦਿਓ ਆਪਣੇ ਦਿਲ ਦੀ ਕੋਈ ਵੇਦਨਾ।
ਜਿਨ੍ਹਾਂ ਨੂੰ ਤਾਂ ਆਜ਼ਾਦੀ ਮਿਲ ਗਈ ਉਹਨਾਂ ਉਹ ਮਨਾ ਵੀ ਲੈਣ, ਉਹਨਾਂ ਨੂੰ ਸਾਡੇ ਵੱਲੋਂ ਹੀ ਵਧਾਈਆਂ।
ਜੀ, ਜੀ ਹੂੰ ਹੂੰ
ਪਰ ਜਿਨ੍ਹਾਂ ਨੂੰ ਮਿਲੀ ਨਹੀਂ, ਜਿਹੜੇ ਅੱਜ ਵੀ ਜਲਾਲਤ ਭਰੀ ਜ਼ਿੰਦਗੀ ਜੀ ਰਹੇ ਨੇ, ਉਹ ਕਾਹਦੇ ਜਸ਼ਨ ਮਨਾਉਂਦੇ ਫਿਰਦੇ ਨੇ?
ਹੂੰ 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 ਹੂੰ
ਚੌਦਾਂ ਅਗਸਤ ਨੂੰ ਪਾਕਿਸਤਾਨ ਬਣਿਆ, ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ।
ਜੀ।
ਪੰਦਰਾਂ ਨੂੰ ਹਿੰਦੁਸਤਾਨ ਬਣ ਗਿਆ, ਸਾਡੀ ਹਿੰਦੁਸਤਾਨ ਵਾਸੀਆਂ ਨੂੰ ਵੀ ਵਧਾਈ।
ਹੂੰ ਹੂੰ
ਪਰ ਪੰਜਾਬੀ ਵਿਚਾਰੇ ਇਹ ਤੇ ਪਿਸ ਗਏ ਨੇ ਵਿੱਚ।
ਹੂੰ ਹੂੰ
ਅਸੀਂ ਤੇ ਉਧਰੋਂ ਉਜਾੜਾ ਕਰਕੇ ਇੱਧਰ ਆਏ ਸੀ ਤੇ ਇਹਨਾਂ ਦੇ ਲੀਡਰਾਂ ਨੇ ਸਾਡੇ ਨਾਲ ਕੁਝ ਵਾਅਦੇ ਕੀਤੇ ਸੀ ਔਰ ਉਹ ਸਾਰਾ ਇਤਿਹਾਸ ਸਾਡੇ ਸਾਹਮਣੇ ਪਿਆ, ਕਿੱਦਾਂ ਉਹ ਵਾਅਦੇ ਭੁੱਲੇ, ਕਿੱਦਾਂ ਭੁੱਲੇ ਹੀ ਨਹੀਂ, ਮੁਨਕਰ ਹੋਏ। ਇੱਕ ਤਾਂ ਨਾ ਬੰਦਾ ਭੁੱਲ ਜਾਂਦਾ, ਵਿਸਰ ਜਾਂਦਾ, ਯਾਰ ਚੱਲ ਵਿਸਰ ਗਿਆ, ਚੇਤੇ ਕਰਾ ਦੋ ਤੇ ਸ਼ਾਇਦ ਪੂਰਾ ਕਰ ਦੇ।
ਹੂੰ ਹੂੰ ਹਾਂ ਹਾਂ ਹਾਂ। ਹੂੰ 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 ਹੂੰ
ਇੱਕ ਹੁੰਦਾ ਮੁੱਕਰ ਜਾਣਾ, ਮੁੱਕਰੇ, ਫਿਰ ਇਕੱਲੇ ਮੁੱਕਰੇ ਹੀ ਨਹੀਂ, ਹੋਰ ਜ਼ਿਆਦੀਆਂ ਜ਼ਿਆਦਤੀਆਂ ਕੀਤੀਆਂ। ਜਿਵੇਂ ਤੁਸੀਂ ਪੰਜਾਬੀ ਸੂਬੇ ਦੀ ਗੱਲ ਕੀਤੀ, ਕਿਵੇਂ ਮਿਲਿਆ ਸਾਨੂੰ ਸਾਡੇ ਸਾਡੇ ਸਾਹਮਣੇ।
ਹੂੰ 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 ਹੂੰ
ਜੇ ਮਿਲਿਆ ਮਿਲਿਆ ਕਿਹੜੇ ਕਿਹੜੇ ਅਧਿਕਾਰ ਮਿਲੇ? ਪਾਣੀ ਲੈ ਕੇ ਖੋਹ ਕੇ, ਪੰਜਾਬੀ ਬੋਲਦੇ ਇਲਾਕੇ ਲੈ ਕੇ ਖੋਹ ਕੇ, ਰਾਜਧਾਨੀ ਜਿਹੜੀ ਆ ਉਹ ਦਰੋਪਦੀ ਵਾਂਗੂ ਸਾਂਝੀ ਜਿਹੀ ਕਰਕੇ ਬਹਾਲ ਕੇ ਰੱਖਤੀ ਉਹਨਾਂ ਨੇ, ਠੀਕ ਹੈ, ਉਹ ਕਿਸੇ ਪਾਸੇ ਨਹੀਂ ਲੱਗੀ, ਠੀਕ।
ਹੂੰ ਹੂੰ ਵਾਹ। ਹਾਂ ਹਾਂ ਹਾਂ। ਹੂੰ ਹੂੰ
ਸੋ ਇੱਦਾਂ ਦੇ ਕਿੰਨੇ ਇਸ਼ੂ ਨੇ। ਸੋ ਸਟੇਟ ਦੀ ਲਗਾਤਾਰਤਾ ਜਿਹੜੀ ਆ ਉਹ ਸਾਡੇ ਧਾਰਮਿਕ ਮਾਮਲਿਆਂ ਦੇ ਵਿੱਚ ਲਗਾਤਾਰ ਵੱਧ ਹੀ ਗਈ ਆ ਨਾ, ਉਸ ਤੋਂ ਬਾਅਦ ਘਟੀ ਤਾਂ ਨਹੀਂ ਨਾ।
ਹੂੰ ਹੂੰ ਜੀ।
ਸੋ ਇਹੋ ਜਿਹੇ ਸਾਰੇ ਜਦੋਂ ਮਸਲੇ ਤੁਹਾਡੇ ਹੋਏ ਹੋਣ, ਮੈਂ ਕਹਿੰਦਾ ਇਕੱਲਾ ਪੰਦਰਾਂ ਅਗਸਤ ਅਸੀਂ ਕਈ ਵਾਰੀ ਕਹਿੰਦੇ ਵੀ ਸ਼ਾਇਦ ਸਿੱਖਾਂ ਵਾਸਤੇ ਕਾਲਾ ਦਿਨ ਹੈ, ਇਹ ਸਮੂਹਕ ਰੂਪ ਦੇ ਵਿੱਚ ਪੰਜਾਬ ਵਾਸਤੇ ਕਾਲਾ ਦਿਨ ਆ।
ਜੀ। ਹੂੰ ਹੂੰ ਹੂੰ
ਜੇ ਸਿੱਖਾਂ ਨੇ ਨਹੀਂ ਕੁਝ ਖੱਟਿਆ ਤੇ ਪੰਜਾਬ ਦੇ ਵਿੱਚ ਬਾਕੀਆਂ ਨੇ ਕੀ ਖੱਟ ਲਿਆ ਮੈਨੂੰ ਦੱਸਣ।
ਹੂੰ ਹੂੰ ਹੂੰ
ਪਾਣੀ ਇਕੱਲੇ ਸਿੱਖਾਂ ਦੇ ਨਲਕਿਆਂ ਦੇ ਖੋਹ ਕੇ ਲੈ ਗਏ ਹੋ, ਜਿਹੜੇ ਪੰਜਾਬੀ ਬੋਲਦੇ ਇਲਾਕੇ ਸਾਡੇ ਕੋਲ ਖੋਹੇ ਗਏ ਆ ਉਹ ਇਕੱਲੇ ਸਿੱਖਾਂ ਦੇ ਖੋਹ ਕੇ ਲੈ ਗਏ ਹੋ।
ਉਹ ਕਹਿੰਦੇ ਅੰਗਰੇਜ਼ ਉਹ ਕਹਿੰਦੇ ਅੰਗਰੇਜ਼ ਕੱਢ ਦਿੱਤੇ ਇੱਥੋਂ, ਇਸੇ ਗੱਲ ਦੀ ਬਹੁਤ ਖੁਸ਼ੀ ਆ।
ਜਿਹੜਾ ਇੱਥੇ ਨਸ਼ਿਆਂ ਦੇ ਫਿਰ ਕੋਈ ਗੱਲ ਨਹੀਂ, ਕੱਢਤੇ ਆ ਤੇ ਫਿਰ ਹੁਣ ਕਿਉਂ ਵੀਜ਼ੇ ਲਵਾ ਲਵਾ ਕੇ ਉੱਧਰ ਨੂੰ ਜਾਂਦੇ ਹੋ? ਫਿਰ ਇਹ ਵੀ ਜਵਾਬ ਦੇ ਦਿਓ ਨਾ, ਤੁਸੀਂ ਤਾਂ ਕੱਢੇ ਸੀ ਤਾਂ ਫਿਰ ਹੁਣ ਉੱਧਰ ਕੀ ਲੈਣ ਜਾਂਦੇ ਹੋ?
ਹੂੰ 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 ਨਾਲੇ ਹੁਣ
ਇਹਦਾ ਮਤਲਬ ਇਸ ਸਿਸਟਮ ਤੋਂ ਦੁਖੀ ਹੋ ਕੇ ਜਾ ਰਹੇ ਹੋ ਨਾ।
ਹੂੰ ਹੂੰ ਹੂੰ
ਤੇ ਇਹੋ ਤੇ ਅਸੀਂ ਰੌਲਾ ਪਾਉਣ ਡਏ ਵੀ ਇਸ ਸਿਸਟਮ ਨੇ ਸਾਨੂੰ ਦਿੱਤਾ ਕੀ ਅਜੇ ਤੱਕ, ਦੱਸਣ ਤੇ ਸਹੀ।
ਮੰਡ ਸਾਹਿਬ, ਕਿਉਂ ਕਿਉਂ ਆਮ ਬਹੁਤ ਸਾਰੇ ਲੋਕਾਂ ਨੂੰ ਇੱਦਾਂ ਕਿਉਂ ਲੱਗਣ ਲੱਗ ਪਿਆ ਵੀ ਅਸੀਂ ਆਜ਼ਾਦ ਹੈਗੇ ਆ? ਉਹ ਕਹਿੰਦੇ ਆ, ਉਹ ਜਨ ਗਣ ਮਨ ਜਦੋਂ ਪੰਦਰਾਂ ਅਗਸਤ ਬੱਚਿਆਂ ਨੂੰ ਵੀ ਲੈ ਕੇ ਜਾਂਦੇ ਆ, ਬੱਚਿਆਂ ਅੰਦਰ ਵੀ ਇੱਕ ਜਨੂਨ ਜਿਹਾ ਹੁੰਦਾ ਹੈਗਾ, ਫੌਜ ਦੇ ਵਿੱਚ ਵੀ ਇੱਕ ਜਨੂਨ ਹੁੰਦਾ ਹੈਗਾ, ਪੁਲਿਸ ਦੇ ਵਿੱਚ ਵੀ ਇੱਕ ਜਨੂਨ, ਕਿਉਂ ਲੱਗਣ ਲੱਗ ਪਿਆ ਇੱਦਾਂ? ਕੋਈ ਵਜ੍ਹਾ ਤੇ ਹੋਊਗੀ ਵੀ ਲੱਗਣ ਲੱਗ ਪਿਆ ਵੀ ਆਜ਼ਾਦੀ ਹੈ।
ਇਹਦੇ 'ਚ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਤੁਸੀਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵਾਲਾ ਦੌਰ ਵੇਖ ਲਓ, ਬਹੁਤ ਸਾਰੇ ਜਿਹੜੇ ਅੰਗਰੇਜ਼ਾਂ ਦੀ ਨੌਕਰੀ ਕਰਦੇ ਸੀ ਨਾ ਇੰਡੀਅਨਸ, ਉਹਨਾਂ ਨੂੰ ਵੀ ਇਹੋ ਲੱਗਦਾ ਵੀ ਇਹੋ ਹੀ ਆਜ਼ਾਦੀ ਆ, ਇਹੋ ਹੀ ਸਿਸਟਮ ਆ।
ਹੂੰ ਹੂੰ ਹਾਂਜੀ ਹਾਂਜੀ। ਹੂੰ ਹੂੰ
ਜਦੋਂ ਉਦੋਂ ਕੋਈ ਆਜ਼ਾਦੀ ਦੀ ਗੱਲ ਕਰਦਾ ਸੀ ਨਾ, ਜਿਨ੍ਹਾਂ ਨੂੰ ਇਹ ਆਪਣੇ ਸ਼ਹੀਦ ਮੰਨਦੇ ਨੇ, ਚਾਹੇ ਭਗਤ ਸਿੰਘ ਜਾਂ ਚਾਹੇ ਹੋਰ ਜਿਹੜੇ ਨੇ, ਉਦੋਂ ਤੇ ਲੋਕ ਉਹਨਾਂ ਨੂੰ ਸ਼ਦਾਈ ਕਹਿੰਦੇ ਸੀ, ਪਾਗਲ ਕਹਿੰਦੇ ਸੀ, ਭਟਕੇ ਹੋਏ ਲੋਕਾਂ ਨੂੰ ਕਹਿੰਦੇ ਸੀ, ਭਟਕ ਗਏ ਨੇ ਇਹ ਲੋਕ ਜਿਹੜੇ ਆਜ਼ਾਦੀ ਲਈ ਲੜਦੇ ਫਿਰਦੇ ਫਿਰਦੇ ਨੇ, ਕਾਹਦੀ ਆਜ਼ਾਦੀ ਚਾਹੀਦੀ ਉਹਨਾਂ ਨੂੰ?
ਹੂੰ ਹੂੰ ਹਾਂਜੀ। ਹਾਂ ਹਾਂ।
ਉਹੀ ਚੀਜ਼ਾਂ ਹੋਣੀਆਂ।
ਹੂੰ ਹੂੰ
ਇਹ ਲੋਕ ਜਿਹੜੇ ਹੁੰਦੇ ਨੇ, ਇਹ ਇਹਦੇ ਵਿੱਚ ਮੈਂ ਇਹ ਸਮਝਦਾ ਵੀ ਬਹੁਤ ਗਿਣਤੀ ਹਮੇਸ਼ਾ ਹੀ ਸਿਸਟਮ ਤੋਂ ਦੁਖੀ ਵੀ ਹੁੰਦੀ ਆ, ਪਰ ਸਿਸਟਮ ਦੇ ਖਿਲਾਫ ਲੜਨਾ ਨਹੀਂ ਚਾਹੁੰਦੀ ਹੁੰਦੀ।
ਹੂੰ ਹੂੰ
ਉਹ ਕਹਿੰਦੇ ਲੜੇ ਕੋਈ ਹੋਰ, ਜਦੋਂ ਬਣ ਜਾਂਦਾ ਨਾ ਉਦੋਂ ਫਿਰ ਉਹ ਝੰਡੇ ਚੁੱਕ ਕੇ ਤੁਹਾਡੇ ਨਾਲ ਤੁਰ ਪੈਣਗੇ।
ਨਹੀਂ, ਪਰ ਕਈ ਲੋਕ ਇੱਦਾਂ ਸਮਝਦੇ, ਜਿੱਦਾਂ ਮੈਂ ਪਹਿਲਾਂ ਆਖਿਆ, ਉਹ ਕਹਿੰਦੇ ਵੀ ਮੁਲਕ ਤੇ ਆਜ਼ਾਦ ਹੋ ਗਿਆ, ਬਹੁਤ ਚੰਗਾ ਹੋ ਗਿਆ, ਪਰ ਕਾਬਜ ਗਲਤ ਲੋਕ ਹੋ ਗਏ।
ਇਹ ਤੇ ਸਾਡਾ ਭੁਲੇਖਾ ਹੈ ਸਭ ਤੋਂ ਵੱਡਾ। ਸਾਨੂੰ ਲੱਗਦਾ ਸ਼ਾਇਦ ਇੱਥੇ ਲੋਕਾਂ ਦੀ ਗੁਲਾਮੀ ਹੈ।
ਹੂੰ ਹੂੰ
ਜੇ ਇਕੱਲੀ ਲੋਕਾਂ ਦੀ ਗੁਲਾਮੀ ਹੁੰਦੀ ਨਾ, ਪਝੱਤਰ ਸਾਲਾਂ ਦੇ ਵਿੱਚ ਇੱਥੇ ਚਾਰ ਪੰਜ ਪੀੜ੍ਹੀਆਂ ਬਦਲ ਗਈਆਂ ਨੇ, ਕੁਛ ਨਾ ਕੁਛ ਤੇ ਸਾਡੇ ਪੱਲੇ ਕੋਈ ਤੇ ਪੀੜ੍ਹੀ ਪਾਉਂਦੀ।
ਹੂੰ ਹੂੰ
ਗੁਲਾਮੀ ਇੱਕ ਸਿਸਟਮ ਦੀ ਆ।
ਮਤਲਬ ਜਿਹੜੇ ਜਿਹੜੇ ਕਾਬਜ ਉੱਥੇ ਨਹੀਂ ਹੋਏ ਹੱਲੇ ਜਾ ਕੇ, ਉਹਨਾਂ ਨੂੰ ਲੱਗਦਾ ਇਦਾਂ।
ਉਹਨਾਂ ਨੂੰ ਇਹ ਭੁਲੇਖਾ ਆ, ਜਦੋਂ ਉਹ ਹੋ ਜਾਣਗੇ ਨਾ, ਸ਼ਾਇਦ ਉਹ ਇਹਨਾਂ ਤੋਂ ਵੀ ਭੈੜੀ ਕਰਨ।
ਹਾਂ ਹਾਂ ਹੂੰ ਹੂੰ
ਇਹ ਭੁਲੇਖੇ ਸਾਨੂੰ ਕੱਢ ਦੇਣੇ ਚਾਹੀਦੇ ਆਪਣੇ ਮਨਾਂ ਦੇ ਵਿੱਚ।
ਇਹ ਕਿੱਦਾਂ ਦੂਰ ਹੋਊਗਾ ਭੁਲੇਖਾ ਸਿੱਖਾਂ? ਜਿੱਦਾਂ ਤੁਸੀਂ ਤੁਹਾਡੀ ਗੱਲ ਕਰਦੇ ਆ ਆਪਾਂ dal khalsa ਜਾਂ shiromani akali dal amritsar ਜਾਂ ਹੋਰ ਬਹੁਤ ਸਾਰੇ ਸਿੱਖ ਭਾਈਚਾਰੇ ਦਾ, ਮੈਂ ਕਹਿੰਦਾ ਵੱਡੀ ਪੱਧਰ ਦੇ ਉੱਪਰ ਉਹ ਤੇ ਸਮਝਦਾ ਵੀ ਸਾਨੂੰ ਮੁਲਕ ਚਾਹੀਦਾ ਜਿਹੜਾ ਸਾਡਾ ਆਪਦਾ ਕਦੀ ਹੁੰਦਾ ਸੀ ਇੱਥੇ, ਉਹਦੀ ਮੁੜ ਬਹਾਲੀ ਚਾਹੀਦੀ ਆ। ਜਿਹੜੇ ਹੋਰ ਲੋਕ ਹੈਗੇ ਆ ਉਹਨਾਂ ਦਾ ਭੁਲੇਖਾ ਕਿੱਦਾਂ ਨਿਕਲੂਗਾ?
ਸਭ ਤੋਂ ਪਹਿਲਾਂ ਤਾਂ ਮੈਨੂੰ ਪਹਿਲਾਂ ਸਿੱਖਾਂ ਦਾ ਭੁਲੇਖਾ ਸਾਨੂੰ ਇਹ ਦੂਰ ਕਰਨਾ ਚਾਹੀਦਾ, ਤੇ ਉਹਦੇ ਨਾਲ ਨਾਲ ਮੈਂ ਅਗਲਾ ਪੰਜਾਬ ਦਾ ਭੁਲੇਖਾ ਦੂਰ ਕਰ ਦਿੰਦਾ।
ਹਾਂਜੀ।
ਬਾਕੀ ਇੰਡੀਆ ਦੀ ਮੈਂ ਗੱਲ ਨਹੀਂ ਕਰਦਾ, ਠੀਕ ਹੈ, ਮੈਂ ਸਿਰਫ ਪੰਜਾਬ ਨੂੰ ਤੇ ਸਿੱਖਾਂ ਨੂੰ ਮੁੱਖ ਰੱਖ ਕੇ ਇਹ ਗੱਲ ਕਰਨ ਲੱਗਾ।
ਹੂੰ ਹੂੰ
ਤੁਸੀਂ ਇਹ ਸੋਚ ਵੀ ਕਿਵੇਂ ਸਕਦੇ ਹੋ ਵੀ ਐਡਾ ਵੱਡਾ ਖਿੱਤਾ ਜਿਹਦੇ ਵਿੱਚ ਤੁਸੀਂ ਦੋ ਪਰਸੈਂਟ ਹੋ ਸਾਰੇ, ਡੇਢ ਦੋ ਪਰਸੈਂਟ ਹੋ, ਤੇ ਤੁਹਾਨੂੰ ਉਹ ਵੋਟਾਂ ਰਾਹੀਂ ਚੁਣ ਕੇ ਤੇ ਬਹੁ ਗਿਣਤੀ ਦੇ ਵਿੱਚ ਐਮਪੀ ਬਣਾ ਦੇਣਗੇ।
ਹੂੰ ਹੂੰ ਹਾਂਜੀ। ਹੂੰ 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 ਹੂੰ
ਪਾਰਲੀਮੈਂਟ ਤੁਸੀਂ, ਮੈਂ ਕਹਿੰਦਾ ਪਾਰਲੀਮੈਂਟ ਦੇ ਵਿੱਚ ਜਾ ਸਕਦੇ ਹੋ, ਕਿੰਨੇ ਚੱਲ ਜਾਓਗੇ?
ਹੂੰ ਹੂੰ
ਤੇਰਾਂ ਹੀ ਚੱਲ ਜਾਓਗੇ ਨਾ, ਤੇ ਉੱਥੇ ਕਿੰਨੇ ਬਹਿੰਦੇ ਆ?
ਹੂੰ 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 ਹੂੰ
ਉਹਨਾਂ ਦੇ ਵਿੱਚ ਤੁਹਾਡੀ ਗਿਣਤੀ ਕੀ ਮਾਇਨੇ ਰਖਾਉਂਦੀ ਹੈ? ਕੋਈ ਰਖਾਉਂਦੀ?
ਹੂੰ ਹੂੰ
ਐਗਜ਼ਾਮਪਲ ਸਾਡੇ ਸਾਹਮਣੇ ਆ, ਐਗਜ਼ਾਮਪਲ ਕਿਸਾਨੀ ਅੰਦੋਲਨ ਦੀ ਆ।
ਹੂੰ ਹੂੰ
ਜਦੋਂ ਕਿਸਾਨੀ ਅੰਦੋਲਨ ਤੋਂ ਪਹਿਲਾਂ ਜਦੋਂ ਉਹਨਾਂ ਨੇ ਐਕਟ ਲਿਆਂਦਾ, ਠੀਕ ਆ, ਬਿੱਲ ਲੈ ਕੇ ਉਹਨੂੰ ਐਕਟ ਬਣਾਇਆ, ਬਾਅਦ ਵਿੱਚ ਉਹ ਤਿੰਨ ਕਾਨੂੰਨ ਜਿਹੜੇ ਲਿਆਂਦੇ, ਉਹਦੇ ਵਿੱਚ ਜਿਹੜੇ ਪੰਜਾਬ ਦੇ ਐਮਪੀ ਬੈਠੇ ਸੀ ਉੱਥੇ, ਉਹਨਾਂ ਨੇ ਤਾਂ ਉਹਦੇ ਵਿਰੋਧ 'ਚ ਵੋਟ ਪਾਈ ਸੀ ਨਾ, ਫਿਰ ਐਕਟ ਲਾਗੂ ਹੋਇਆ ਪੰਜਾਬ ਦੇ ਕਿ ਨਹੀਂ ਹੋਇਆ?
ਹੂੰ ਹੂੰ ਹਾਂਜੀ। ਹੂੰ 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 ਬਿਲਕੁਲ।
ਤੇ ਫਿਰ ਅਸੀਂ ਇਹ ਕਿੱਥੋਂ ਭੁਲੇਖਾ ਪਾ ਲਿਆ ਕਿ ਸ਼ਾਇਦ ਅਸੀਂ ਇੱਥੋਂ ਐਮ ਐਲ ਏ ਜਾਂ ਐਮਪੀ ਬਣ ਕੇ ਜਦੋਂ ਬਹਿ ਜਾਂਗੇ ਉੱਥੇ ਜਾ ਕੇ ਤੇ ਅਸੀਂ ਸਿਸਟਮ ਬਦਲ ਕੇ ਸੁੱਟ ਦਾਂਗੇ। ਇਹ ਪਹਿਲਾ ਸਿੱਖਾਂ ਦਾ ਭੁਲੇਖਾ।
ਫਿਰ ਇਹ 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 ਗੱਲ, ਹਾਂ, ਇਹ ਪਰ ਇਹ ਇਹ ਭੁਲੇਖਾ ਇਹ ਤੇ ਤੁਸੀਂ ਕੱਲ੍ਹ ਪ੍ਰੈਸ ਕਾਨਫਰੰਸ ਸਾਂਝੀ ਕੀਤੀ ਹੈਗੀ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ, ਉਹ ਵੀ ਖਾਲਿਸਤਾਨ ਦੀ ਗੱਲ ਕਰਦੇ ਆ, ਉਹ ਇਲੈਕਸ਼ਨ ਵੀ ਲੜਦੇ ਆ, ਉਹ ਵੀ ਚਾਹੁੰਦੇ ਆ ਕਿ ਅਸੀਂ ਤੇਰਾਂ ਦੇ ਤੇਰਾਂ ਅਸੀਂ ਜਿੱਤ ਜਾਈਏ।
ਦੂਜੇ
ਉਹਨਾਂ ਦਾ ਭੁਲੇਖਾ ਉਹ ਇਹਦਾ ਮਤਲਬ ਉਹ ਕਿ ਉਹ ਵੀ ਭੁਲੇਖੇ 'ਚ ਨੇ?
ਮੈਂ ਇਹ ਕਹਿ ਰਿਹਾ ਵੀ ਤੁਸੀਂ ਤੁਸੀਂ ਜਾਓ, ਤੁਸੀਂ ਆਵਾਜ਼ ਬੁਲੰਦ ਕਰ ਸਕਦੇ ਹੋ, ਪਰ ਇਹ ਆਪਣੇ ਮਨ ਦੇ ਵਿੱਚੋਂ ਸਾਨੂੰ ਵਹਿਮ ਕੱਢ ਦੇਣਾ ਚਾਹੀਦਾ ਵੀ ਜਿਹੜੀ ਗੱਲ ਅਸੀਂ ਉੱਥੇ ਆ ਕੇ ਕਰਾਂਗੇ ਉਹ ਇੰਡੀਅਨ ਪਾਰਲੀਮੈਂਟ ਲਾਗੂ ਕਰ ਦੂਗੀ।
ਹੂੰ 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 ਮਾਨ ਸਾਹਿਬ ਨੂੰ ਵੀ ਇਹ ਭੁਲੇਖਾ, ਮਾਨ ਸਾਹਿਬ ਨੂੰ ਵੀ ਇਹ ਭੁਲੇਖਾ।
ਇਹ ਗੱਲ ਮੈਂ ਕਹਿ ਰਿਹਾ। ਮਾਨ ਸਾਹਿਬ ਤੇ ਆਪ ਇਹ ਗੱਲ ਮੰਨਦੇ ਨੇ ਵੀ ਜਿਹੜੀ ਗੱਲ ਉਹ ਉੱਥੇ ਜਾ ਕੇ ਕਹਿੰਦੇ ਨੇ ਉਹਨਾਂ ਨੂੰ ਕਈ ਵਾਰੀ ਬੋਲਣ ਦਾ ਮੌਕਾ ਨਹੀਂ ਦਿੱਤਾ ਜਾਂਦਾ ਜਾਂ ਉਹਨਾਂ ਨੂੰ ਅਣਸੁਣਿਆ ਕਰ ਦਿੱਤਾ ਜਾਂਦਾ।
ਹੂੰ ਹੂੰ ਫਿਰ ਵੀ ਉਹੀ ਪ੍ਰੈਕਟਿਸ ਕਰੀ ਜਾ ਰਹੇ ਨੇ ਬਾਰ-ਬਾਰ।
ਸੋ ਉਹ ਕਰਦੇ ਨੇ, ਉਹਨਾਂ ਦਾ ਵਿਸ਼ਵਾਸ ਹੈ।
ਹੂੰ ਹੂੰ
ਮੈਂ ਉਹਨਾਂ ਦੀ ਕੋਈ ਬੇਈਮਾਨੀ ਨਹੀਂ ਦੱਸਦਾ ਨਾ ਇਸ ਚੀਜ਼ ਨੂੰ ਵੀ ਉਹ ਬੇਈਮਾਨ ਇਸ ਚੀਜ਼ ਦੇ ਪ੍ਰਤੀ। ਉਹਨਾਂ ਜਿਵੇਂ ਸਾਡਾ ਇਹ ਵਿਸ਼ਵਾਸ ਹੈ ਵੀ ਅਸੀਂ ਸਿਸਟਮ ਤੋਂ ਬਾਹਰ ਰਵਾਂਗੇ ਤੇ ਆਜ਼ਾਦੀ ਮਿਲਣੀ ਹੈ, ਸਿਸਟਮ ਦੇ ਵਿੱਚ ਵੜ ਕੇ ਆਜ਼ਾਦੀ ਉਸ ਤਰੀਕੇ ਦੀ ਸਾਨੂੰ ਨਹੀਂ ਮਿਲਣੀ।
ਹੂੰ ਹੂੰ
ਉਹਨਾਂ ਦਾ ਇਹ ਮੰਨਣਾ ਹੈ ਕਿ ਅਸੀਂ ਸਿਸਟਮ ਦੇ ਵਿੱਚ ਜਾ ਕੇ ਇਲੈਕਸ਼ਨ ਰਾਹੀਂ ਲੈ ਸਕਦੇ ਹਾਂ।
ਹੂੰ ਹੂੰ
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਆਪੋ ਆਪਣੇ ਪੱਤੇ ਖੇਡ ਲੈਣੇ ਚਾਹੀਦੇ ਆ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੁੰਦੀ, ਠੀਕ ਹੈ। ਮੈਂ ਕਹਿੰਦਾ ਦੋਵਾਂ ਪੱਖਾਂ ਤੇ ਲੜ ਲੈਣਾ ਚਾਹੀਦਾ, ਬਟ ਜਿਹੜਾ ਸਾਨੂੰ ਪ੍ਰੈਕਟੀਕਲ ਦਿਖਦਾ ਪਿਆ ਆ, ਸਿਰਫ ਮੈਂ ਐਮਪੀਸ ਦੀ ਗੱਲ ਕਰਦਾ ਪਿਆ ਇੱਥੇ, ਉਹ ਸਾਡੇ ਸਾਹਮਣੇ ਪਿਛਲੇ ਪਝੱਤਰ ਸਾਲਾਂ ਦੇ ਵਿੱਚ ਕਿੰਨੇ ਐਮਪੀ ਬਣਾ ਕੇ ਇੰਡੀਅਨ ਪਾਰਲੀਮੈਂਟ ਦੇ ਵਿੱਚ ਭੇਜਤੇ ਨੇ।
ਹੂੰ ਹੂੰ ਠੀਕ ਆ। ਹੂੰ ਹੂੰ ਜੀ। ਹੂੰ ਹੂੰ
ਕਿਸੇ ਨੇ ਅੱਜ ਤੱਕ ਪੰਜਾਬ ਦਾ ਕਿਹੜਾ ਮਸਲਾ ਹੱਲ ਕਰਾ ਲਿਆ ਉਹਨਾਂ ਦੇ ਕੋਲੋਂ ਮੈਨੂੰ ਦੱਸਣ, ਹੋਇਆ ਕੋਈ?
ਵਾਕਈ ਵਾਕਈ ਵਾਕਈ।
ਸਿਰਫ ਉੱਥੇ ਜਾ ਕੇ ਰੌਲਾ ਪਾ ਸਕਦੇ ਹਾਂ, ਪਿੱਟ ਸਕਦੇ ਹਾਂ, ਮੈਂ ਸਿਰਫ ਮੈਂ ਇਹ ਉਹਨਾਂ ਦੀ ਮੈਂ ਸ਼ਲਾਘਾ ਕਰੂੰਗਾ ਜਿਹੜੇ ਐਮਪੀ ਇੱਥੋਂ ਬਣ ਕੇ ਜਾ ਕੇ ਪੰਜਾਬ ਦੇ ਇਸ਼ੂਸ ਉਠਾਉਂਦੇ ਨੇ ਪਾਰਲੀਮੈਂਟ ਦੇ ਵਿੱਚ, ਉਹਨਾਂ ਦਾ ਧੰਨਵਾਦ ਆ।
ਹੂੰ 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 ਹੂੰ
ਜੇ ਤਾਂ ਤੁਸੀਂ ਲੋਕਾਂ ਵੱਲੋਂ ਚੁਣ ਕੇ ਭੇਜੇਗਾ ਤਾਂ ਤੁਹਾਨੂੰ ਇਸ਼ੂਸ ਚੁੱਕਣੇ ਚਾਹੀਦੇ ਨੇ, ਪਰ ਨਾਲ ਦੀ ਨਾਲ ਇਮਾਨਦਾਰੀ ਦੇ ਨਾਲ ਸਾਨੂੰ ਇਹ ਚੀਜ਼ ਅਸੈਪਟ ਵੀ ਕਰ ਲੈਣੀ ਚਾਹੀਦੀ ਹੈ ਵੀ ਅਸੀਂ ਉੱਥੇ ਜਾ ਕੇ ਖੱਟ ਨਹੀਂ ਪਾਏ ਕੁਝ, ਸਿਰਫ ਰੌਲਾ ਹੀ ਪਾ ਪਾਏ ਆ, ਤੇ ਜੇ ਰੌਲਾ ਵੀ ਪਾਇਆ ਉਹਦੇ ਲਈ ਵੀ ਉਹਨਾਂ ਦਾ ਮੈਂ ਧੰਨਵਾਦ ਕਰਦਾ ਬੜੀ ਇਮਾਨਦਾਰੀ ਦੇ ਨਾਲ।
ਹੂੰ ਹੂੰ ਪਰ ਐ ਨਹੀਂ ਲੱਗਦਾ ਕਿ ਕਿੰਨੀ ਜ਼ਿਆਦਾ ਤੁਸੀਂ ਐਨਰਜੀ ਜਦੋਂ ਇਲੈਕਸ਼ਨ ਲੜਨੇ ਹੁੰਦੇ ਆ ਤੇ ਕਿੰਨੀ ਜ਼ਿਆਦਾ ਐਨਰਜੀ ਕਿੰਨੀ ਐਨਰਜੀ, ਕਿੰਨਾ ਮੈਨ ਪਾਵਰ ਕਿੰਨੀ ਔਰ ਕਿੰਨਾ ਰੁਪਈਆ ਤੁਹਾਡਾ ਬਰਬਾਦ ਹੁੰਦਾ ਉਸ ਕੰਮ ਦੇ ਵਿੱਚ ਜਿਹਦੀ ਕੋਈ ਪ੍ਰਾਪਤੀ ਨਹੀਂ ਹੋਣੀ?
ਨਹੀਂ, ਇਹ ਇਸ ਇਹ ਇਹ ਗੱਲ ਸਾਡੇ ਤੇ ਵੀ ਉਲਟੀ ਲੱਗ ਸਕਦੀ।
ਹੂੰ ਹੂੰ
ਤੁਸੀਂ ਹੁਣ ਮੂਵਮੈਂਟ ਤੇ ਇੰਨਾ ਪੈਸਾ ਲਾ ਤਾ, ਫਿਰ ਪ੍ਰਾਪਤੀ ਤੇ ਤੁਹਾਨੂੰ ਵੀ ਕੁਝ ਨਹੀਂ। ਮੈਂ ਸਿਰਫ ਇਹ ਕਹਿ ਰਿਹਾ ਵੀ ਲੜਨ ਦਾ ਤਰੀਕਾ ਅਲੱਗ-ਅਲੱਗ।
ਹੂੰ ਹੂੰ
ਫੇਰ ਦੁਹਰਾ ਰਿਹਾ, ਮੈਂ ਉਹਨਾਂ ਨੂੰ ਸ਼ੱਕ ਦੇ ਅਦਾਰੇ 'ਚ ਜਾਂ ਬੇਈਮਾਨਾਂ ਵਾਲੇ ਕੈਟਾਗਰੀ 'ਚ ਜਾਂ ਗੱਦਾਰਾਂ ਵਾਲੀ ਕੈਟਾਗਰੀ ਨਹੀਂ ਖੜਾ ਕਰਦਾ, ਜਿਹੜਾ ਸਾਡਾ ਪੰਥ ਬੜੀ ਛੇਤੀ ਖੜਿਆ ਕਰ ਦਿੰਦਾ ਵੀ ਜਿਹੜਾ ਮੇਰੇ ਵਾਲੇ ਰਸਤੇ ਤੇ ਨਹੀਂ ਹੈਗਾ ਸ਼ਾਇਦ ਉਹ ਗੱਦਾਰ ਹੀ ਗੱਦਾਰ ਆ, ਜਾਂ ਉਹਨੂੰ ਸ਼ਾਇਦ ਪੋਲਿਟਿਕਸ ਦੀ ਸਮਝ ਹੀ ਨਹੀਂ।
ਹਾਂ ਹਾਂ ਹੂੰ ਹੂੰ
ਠੀਕ ਹੈ, ਮੈਂ ਇਹ ਕਹਿ ਰਿਹਾ ਵੀ ਉਹਨਾਂ ਦੀ ਆਪਣੀ ਸਮਝ ਹੈ, ਜੋ ਸਾਡੀ ਸਮਝ ਹੈ, ਜੋ ਮੇਰੀ ਸਮਝ ਹੈ, ਮੈਂ ਤੁਹਾਨੂੰ ਉਹ ਦੱਸ ਰਿਹਾ।
ਹੂੰ ਹੂੰ ਮਤਲਬ ਕੋਈ ਵੀ ਫੀਲਡ ਖਾਲੀ ਨਹੀਂ ਛੱਡਣਾ ਚਾਹੀਦਾ ਸੰਘਰਸ਼ ਲਈ, ਇਹ ਕਹਿਣਾ ਚਾਹੁੰਦੇ ਹੋ।
ਹਾਂ, ਕੋਈ ਵੀ ਫੀਲਡ ਖਾਲੀ ਨਹੀਂ ਛੱਡਣਾ ਚਾਹੀਦਾ, ਲੜਨਾ ਚਾਹੀਦਾ, ਬਟ ਨਾਲ ਦੀ ਨਾਲ ਪ੍ਰੈਕਟੀਕਲ ਹੋ ਕੇ ਸੋਚਣਾ ਵੀ ਚਾਹੀਦਾ।
ਹੂੰ ਹੂੰ
ਜੋ ਪ੍ਰੈਕਟੀਕਲ ਗੱਲਾਂ ਹੋ ਸਕਦੀਆਂ ਉਹ ਲੋਕਾਂ ਤੱਕ ਦੱਸਣੀਆਂ ਵੀ ਚਾਹੀਦੀਆਂ।
ਹੂੰ ਹੂੰ
ਅਸੀਂ ਮੈਂ ਇਹ ਕਹਿ ਰਿਹਾ ਵੀ ਤੁਸੀਂ ਤੇਰਾਂ ਦੇ ਤੇਰਾਂ ਜਿਤਾ ਕੇ ਐਮਪੀ ਆਪਣੇ ਪਾਰਲੀਮੈਂਟ ਦੇ ਵਿੱਚ ਭੇਜੋ, ਪਰ ਲੋਕਾਂ ਨੂੰ ਇਹ ਵਹਿਮ ਨਾ ਪਾ ਕੇ ਭੇਜੋ ਕਿ ਅਸੀਂ ਤੇਰਾਂ ਉੱਥੇ ਜਾ ਕੇ ਪੰਜਾਬ ਦੇ ਹੱਕ ਦੇ ਵਿੱਚ ਕੋਈ ਕਾਨੂੰਨ ਪਾਸ ਕਰਾ ਲਾਂਗੇ।
ਹੂੰ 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 ਹੂੰ
ਤੁਸੀਂ ਪੰਜਾਬ ਦੀ ਗੱਲ ਰੱਖ ਸਕਦੇ ਹੋ, ਕਾਨੂੰਨ ਉੱਥੇ ਉਹੀ ਪਾਸ ਹੋਣਾ ਜਿਹੜਾ ਬਹੁ ਗਿਣਤੀ ਵਾਲਾ ਆ।
ਹੂੰ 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 ਹੂੰ
ਤੇ ਇਹ ਵਹਿਮ ਸਾਨੂੰ ਕੱਢ ਦੇਣਾ ਚਾਹੀਦਾ ਵੀ ਅਸੀਂ ਇੰਡੀਆ ਦੇ ਵਿੱਚ ਬਹੁ ਗਿਣਤੀ ਆਪਣੇ ਐਮਪੀਸ ਬਣਾ ਲਾਂਗੇ।
ਮਤਲਬ ਪ੍ਰੈਕਟਿਸ ਤੁਹਾਨੂੰ ਕਰਦੇ ਰਹਿਣਾ ਚਾਹੀਦਾ ਆ ਔਰ ਹਾਂ
ਪ੍ਰੈਕਟੀਕਲੀ ਪ੍ਰੈਕਟਿਸ ਕਰਦੇ ਰਹਿਣਾ ਚਾਹੀਦਾ, ਪਰ ਤੁਹਾਨੂੰ ਪ੍ਰੈਕਟੀਕਲੀ ਵੀ ਸੋਚਣਾ ਚਾਹੀਦਾ ਵੀ ਉਹ ਚੀਜ਼ਾਂ ਹਾਂ ਕੋ ਕਰ ਲੈਣੀ ਚਾਹੀਦੀ ਹੈ।
ਹਾਂ, ਪਿੱਛੇ ਘੋਖ ਕਰ ਲੈਣੀ ਚਾਹੀਦੀ ਹੈ ਕਿ ਤੁਸੀਂ ਖੱਟਿਆ ਕੀ ਹੈਗਾ ਅੱਜ ਤੱਕ ਜੋ ਪਿੱਛੇ ਕੀਤਾ।
ਹਾਂ, ਸੋ ਮੈਂ ਕਹਿੰਦਾ ਪਾਰਲੀਮੈਂਟ ਦੇ ਵਿੱਚ ਬਹਿ ਕੇ ਆਵਾਜ਼ ਚੁੱਕਣਾ ਵੈਲ ਐਂਡ ਗੁੱਡ ਆ, ਚੁੱਕਣੀ ਚਾਹੀਦੀ ਹੈ, ਪਰ ਸਿਰਫ ਮੈਂ ਇੰਨਾ ਕੁ ਡਿਫਰੈਂਸ਼ੀਏਟ ਕਰ ਰਿਹਾ, ਆਵਾਜ਼ ਚੁੱਕਣੀ ਤੇ ਕੁਝ ਲੈ ਕੇ ਦੇ ਦੇਣਾ, ਦੋਨਾਂ 'ਚ ਫਰਕ ਇਮਾਨਦਾਰੀ ਦੇ ਨਾਲ ਆਪਣੇ ਲੋਕਾਂ ਦੇ ਸਾਹਮਣੇ ਸਾਨੂੰ ਰੱਖ ਕੇ ਚੱਲਣਾ ਚਾਹੀਦਾ।
ਹੂੰ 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 ਉਹਨਾਂ 'ਚ ਫਰਕ ਆ। ਅ, ਵੈਸੇ ਮੈਨੂੰ ਲੱਗਦਾ ਕਿ ਜਦੋਂ ਤੁਸੀਂ ਉੱਥੇ ਆਵਾਜ਼ ਚੁੱਕਦੇ ਹੋ, ਤੁਹਾਡੀ ਗੱਲ ਸੁਣੀ ਨਹੀਂ ਜਾਂਦੀ ਹੈਗੀ। ਮੈਨੂੰ ਲੱਗਦਾ ਸ਼ਾਇਦ ਉਹਦਾ ਵੀ ਫਾਇਦਾ ਘੱਟੋ ਘੱਟ ਇਹ ਤੇ ਹੁੰਦਾ, ਦੇਖਣ ਵਾਲਿਆਂ ਨੂੰ ਲੱਗਦਾ ਤਾਂ ਹੈਗਾ ਯਾਰ ਸਾਡਾ ਬੰਦਾ ਉੱਥੇ ਜਾ ਕੇ ਆਵਾਜ਼ ਚੁੱਕਦਾ, ਉਹਦੀ ਤਾਂ ਸੁਣਦੇ ਹੀ ਨਹੀਂ ਹੈਗੇ, ਉਹਨੂੰ ਸਮਾਂ ਹੀ ਨਹੀਂ ਦਿੰਦੇ ਹੈਗੇ।
ਹਾਂ, ਮਤਲਬ ਸੋ ਲੋਕਾਂ ਦੀਆਂ ਅੱਖਾਂ ਤੇ ਖੁੱਲ੍ਹ ਜਾਂਦੀਆਂ ਨਾ ਵੀ ਆਹ ਸਿਸਟਮ ਹੈ। ਸੋ ਇੱਥੇ ਸਿਸਟਮ ਦੀ ਗੁਲਾਮੀ ਜਿਹੜੀ ਗੱਲ ਤੁਸੀਂ ਤੋਰੀ ਸੀ ਨਾ ਵੀ ਇਹ ਲੱਗਦਾ ਵੀ ਸ਼ਾਇਦ ਬੰਦੇ ਚੰਗੇ ਆ ਕੇ ਬਹਿ ਜਾਣਗੇ, ਇਹਦਾ ਮਤਲਬ ਸੰਤਾਲੀ ਤੋਂ ਲੈ ਕੇ ਆ ਦੋ ਹਜ਼ਾਰ ਚੌਵੀ ਆ ਗਿਆ, ਅਜੇ ਤੱਕ ਇੰਡੀਆ 'ਚ ਬੰਦਾ ਚੱਜ ਦਾ ਜੰਮਿਆ ਕੋਈ ਨਹੀਂ।
ਹੂੰ ਹੂੰ ਅ, ਹਾਂਜੀ। ਹੂੰ ਹੂੰ ਜਿਹੜੇ ਹਾਲੇ ਨਹੀਂ ਪਹੁੰਚੇ ਨਾ ਦਰਅਸਲ ਉੱਥੇ, ਉਹਨਾਂ ਨੂੰ ਲੱਗਦਾ ਹੈ ਕਿ ਯਾਰ ਮੈਂ ਚੰਗਾ ਆ ਤੇ ਮੈਨੂੰ ਹਾਂ।
ਉਹਨਾਂ ਨੂੰ ਲੱਗਦਾ ਹੈ, ਠੀਕ ਹੈ। ਸੋ ਇੱਕ ਐਗਜ਼ਾਮਪਲ ਮੈਂ ਦੇ ਦਿੰਦਾ ਸਿਰਫ, ਸਾਡੀ ਜਿਹੜੀ ਪਹਿਚਾਣ ਦਾ ਰੌਲਾ ਆ, ਇਹ ਬੰਦੇ ਨੇ ਥੋੜ੍ਹੀ ਖੋਹੀ ਆ, ਕਿਹਨੇ ਖੋਹੀ ਆ?
ਹਾਂਜੀ। ਹੂੰ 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 ਹੂੰ
ਇੰਡੀਅਨ ਸੰਵਿਧਾਨ ਨੇ ਖੋਹੀ ਆ ਨਾ, ਇਹਨਾਂ ਦੇ ਕਾਨੂੰਨ ਨੇ ਖੋਹੀ ਆ ਨਾ।
ਹੂੰ ਹੂੰ
ਜਿਹੜੇ ਕਾਨੂੰਨ ਨੇ ਇਹਨਾਂ ਦੇ ਵਰਤਦੇ ਆ ਰਹੇ ਨੇ ਲਗਾਤਾਰ, ਉਹ ਕਾਨੂੰਨ ਹੀ ਵਰਤਦੇ ਆ ਰਹੇ ਨੇ ਨਾ। ਬੰਦਾ ਤਾਂ ਨਹੀਂ ਨਾ ਬਾਹੋਂ ਫੜ ਕੇ ਲੈ ਜਾਂਦਾ ਸਿੱਖ ਨੂੰ ਤੇ ਚੁੱਕ ਕੇ ਮਾਰਦਾ ਕਾਠ ਕੋਠੜੀ ਦੇ ਵਿੱਚ।
ਹਾਂਜੀ ਹਾਂਜੀ। ਪਰ ਕਾਨੂੰਨ ਸੰਵਿਧਾਨ ਦੀਆਂ ਵੀ ਧੱਜੀਆਂ ਉ- ਉਲੰਘ ਕੇ ਕਰ ਜਾਂਦੇ ਸਾਰਾ ਕੁਝ ਤੇ।
ਉਹ ਹਾਂ ਕਰ ਜਾਂਦੇ ਨੇ, ਬਥੇਰਾ ਕੁਝ ਹੋ ਜਾਂਦਾ। ਸੋ ਮੈਂ ਇਸ ਗੱਲ ਦੇ ਵਿੱਚ ਸਿਰਫ ਮੈਂ ਇਹ ਬੜਾ ਕਲੀਅਰ ਆ ਵੀ ਕਿਸੇ ਬੰਦੇ ਦੀ ਗੁਲਾਮੀ ਨਹੀਂ ਕਿ ਸਾਡੇ ਤੇ, ਸਾਡੇ ਤੇ ਇੱਕ ਸਿਸਟਮ ਦੀ ਗੁਲਾਮੀ ਆ।
ਹੂੰ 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 ਹੂੰ
ਬੰਦੇ ਉੱਥੋਂ ਚਿਹਰੇ ਬਦਲਣ ਦੇ ਨਾਲ ਸਿਸਟਮ ਦੀ ਗੁਲਾਮੀ ਦੂਰ ਨਹੀਂ ਹੋਣੀ ਤੇ ਸਾਡੀ ਜਲਾਲਤ ਦੂਰ ਨਹੀਂ ਹੋਣੀ।
ਮੰਡ ਸਾਹਿਬ, ਤੁਸੀਂ ਪੰਦਰਾਂ ਅਗਸਤ ਦੇ ਸੰਬੰਧ ਵਿੱਚ ਕੋਈ ਨਾ ਕੋਈ ਪ੍ਰੋਗਰਾਮ ਉਲੀਕਦੇ ਹੋ, ਐਤਕੀ ਕੀ ਪ੍ਰੋਗਰਾਮ ਹੈ, ਕਿਹਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ ਐਤਕੀ ਕੀ ਕੁਝ ਕਰਨ ਜਾ ਰਹੇ ਹੋ?
ਅਸੀਂ ਹਰ ਸਾਲ ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਆਪਣਾ ਜਿਹੜਾ ਰੋਸ ਆ, ਜਿਹੜਾ ਆਪਣਾ protest ਆ, ਉਹ ਦਾਇਰ ਕਰਾਉਂਦੇ। ਇਹ ਕਈ ਵਾਰੀ ਲੋਕਾਂ ਲੱਗ ਜਾਂਦਾ ਵੀ ਸ਼ਾਇਦ ਇਹ ਅਸੀਂ ਆਪਣਾ ਰੋਸ ਇੰਡੀਅਨ ਸਿਸਟਮ ਦੇ ਕੋਲ ਦਾਇਰ ਕਰਾਉਂਦੇ।
ਹੂੰ ਹੂੰ।
ਇਹਨਾਂ ਦੇ ਇਹਨਾਂ ਤੋਂ ਸਾਡੀ ਕੋਈ ਡਿਮਾਂਡ ਨਹੀਂ, ਇਹਨਾਂ ਦੇ ਅੱਗੇ ਸਾਡੀ ਕੋਈ ਮੰਗ ਨਹੀਂ।
ਹੂੰ ਹੂੰ
ਅਸੀਂ ਜਦੋਂ ਇਹਨਾਂ ਦਿਨਾਂ ਦੇ ਉੱਤੇ protest ਕਰਦੇ ਆ ਨਾ, ਦੋ ਚੀਜ਼ਾਂ ਨੂੰ ਮੁੱਖ ਰੱਖ ਕੇ ਕਰਦੇ।
ਹਾਂਜੀ।
ਪਹਿਲਾ, ਆਪਣੇ ਲੋਕਾਂ ਨੂੰ ਦੱਸਣ ਦੇ ਲਈ ਕਿ ਭਰਾਵੋ, ਇਹ ਦਿਨ ਤੁਹਾਡੇ ਨਹੀਂ ਕਿ ਜਿਹਦੇ ਤੁਸੀਂ ਜਾ ਜਾ ਕੇ ਖੁਸ਼ੀਆਂ ਮਨਾਉਂਦੇ ਹੋ।
ਹੂੰ ਹੂੰ
ਉਹਨਾਂ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਅਸੀਂ ਇਹਨਾਂ ਦਿਨਾਂ ਦੇ ਉੱਤੇ protest ਕਰਦੇ ਹਾਂ।
ਹੂੰ ਹੂੰ
ਦੂਜਾ protest ਅਸੀਂ ਦੁਨੀਆ ਨੂੰ ਦੱਸਣ ਨੂੰ ਕਰਦੇ ਹਾਂ ਵੀ ਇਹਨਾਂ ਨੂੰ ਭਾਵੇਂ ਆਜ਼ਾਦੀ ਮਿਲ ਗਈ ਇੰਡੀਆ ਨੂੰ, ਸਾਨੂੰ ਕੋਈ ਆਜ਼ਾਦੀ ਨਹੀਂ ਮਿਲੀ।
ਹੂੰ ਹੂੰ
ਇਹ ਦੁਨੀਆ ਸਾਨੂੰ ਕਈ ਵਾਰੀ ਨਾ ਦੂਜੇ ਪਾਸੇ ਲੈ ਜਾਂਦੀ, ਲੈ protest ਕਰਦੇ ਫਿਰਦੇ, ਇਹਦੇ ਨਾਲ ਕੀ ਬਣੂਗਾ, ਜਿਹਦੇ ਖਿਲਾਫ ਲੜਦੇ ਉਹਦੇ ਖਿਲਾਫ ਹੀ ਮਤਲਬ protest ਕਰੀ ਜਾਂਦੇ, ਉਹਨਾਂ ਕੋਲ ਮੰਗੀ ਜਾਂਦੇ। ਇੰਡੀਅਨ ਸਿਸਟਮ ਕੋਲੋਂ ਅਸੀਂ ਕੁਝ ਨਹੀਂ ਮੰਗਦੇ ਇਹੋ ਜਿਹੇ ਥਾਵਾਂ ਦੇ ਉੱਤੇ, ਠੀਕ ਹੈ।
ਹੂੰ ਹੂੰ
ਸੋ ਹਰ ਵਾਰ ਇਸ਼ੂਜ਼ ਜਿਹੜੇ ਪੁਰਾਣੇ ਚੱਲੇ ਆ ਰਹੇ ਸਾਡੇ ਪੰਜਾਬ ਦੇ, ਉਹ ਤੇ ਐਜ਼ it is ਖੜ੍ਹਦੇ ਖੜ੍ਹਦੇ ਨੇ। ਜਿਵੇਂ ਮੈਂ ਪਾਣੀਆਂ ਦੀ ਗੱਲ ਕੀਤੀ, ਪੰਜਾਬੀ ਬੋਲਦੇ ਇਲਾਕਿਆਂ ਦੀ ਕੀਤੀ, ਨਸ਼ਿਆਂ ਦਾ ਪ੍ਰਵਾਸ ਹੋ ਜਾਂ ਹੋਰ ਬੰਦਿਆਂ ਦਾ ਪ੍ਰਵਾਸ ਹੋ ਰਿਹਾ, ਨਸ਼ੇ ਇੱਥੇ ਆ ਜਿਹੜੇ ਵੱਧਦੇ ਜਾ ਰਹੇ, ਉਹ ਚੀਜ਼ਾਂ ਤਾਂ ਲਗਾਤਾਰ ਹੈ ਹੀ ਨੇ, ਸਾਡੀ ਪਹਿਚਾਣ ਦਾ ਮਸਲਾ।
ਹਾਂਜੀ। ਜੀ ਜੀ।
ਪਰ ਕੁਝ ਜਿਹੜੇ ਚਲੰਤ ਇਸ਼ੂਜ਼ ਹੁੰਦੇ ਨੇ, ਜਿਹੜੇ ਸਮੇਂ ਦੇ ਉੱਤੇ ਤੁਹਾਡੇ ਸਾਹਮਣੇ ਖੜ੍ਹੇ ਹੁੰਦੇ, ਉਹ ਵੀ ਲੋਕਾਂ ਨੂੰ ਦੱਸਣੇ ਹੁੰਦੇ ਕਿ ਤੁਸੀਂ ਇਹ ਨਾ ਸੋਚੋ ਵੀ ਤੁਹਾਡੇ ਨਾਲ ਸੰਤਾਲੀ ਦੇ ਵਿੱਚ ਜਾਂ ਤੁਹਾਡੇ ਨਾਲ ਉੱਨੀ ਸੌ ਛਿਆਹਠ ਦੇ ਵਿੱਚ ਜਾਂ ਸਿਰਫ ਉੱਨੀ ਸੌ ਚੁਰਾਸੀ ਦੇ ਵਿੱਚ ਤੁਹਾਡੇ ਨਾਲ ਧੱਕਾ ਹੋ ਗਿਆ ਤੇ ਅਸੀਂ ਹੋਰ ਰੋਈ ਜਾਂਦੇ।
ਹੂੰ ਹੂੰ ਐਤਕੀ ਖਾਸ। ਹੂੰ ਹੂੰ ਹੂੰ
ਅਸੀਂ ਹੁਣ ਦੇ ਵੀ ਤੇ ਵੇਖ ਲਈਏ ਨਾ ਕਿ ਐਨ ਆਈ ਏ ਦੀਆਂ ਰੇਡਾਂ ਇਹ ਇਹ ਉਦੋਂ ਚੱਲਦੀਆਂ ਸੀ ਜਿਹੜਾ ਇਹ ਰੋਸ ਕਰ ਰਹੇ ਹਾਂ, ਇਹ ਅੱਜ ਉਹ ਚੀਜ਼ ਚੱਲਦੀ ਪਈ, ਠੀਕ ਹੈ।
ਹੂੰ ਹੂੰ ਹਾਂ ਹਾਂ। ਹੂੰ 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 ਹੂੰ
ਕੀ ਸਾਡੇ ਖਾਲਿਸਤਾਨੀ ਸੰਘਰਸ਼ ਦੇ ਲੋਕਾਂ ਨੂੰ ਉਦੋਂ ਹੀ ਸਿਰਫ ਮਾਰਿਆ ਗਿਆ, ਅੱਜ ਨਹੀਂ ਮਾਰਿਆ ਗਿਆ?
ਹੂੰ ਹੂੰ ਹੂੰ
ਭਾਈ ਪੰਜਵੜ, ਭਾਈ ਹਰਦੀਪ ਸਿੰਘ ਨਿੱਜਰ ਦੀ ਐਗਜ਼ਾਮਪਲ ਸਾਡੇ ਸਾਹਮਣੇ ਆ ਨਾ, ਉਹਨਾਂ ਦੇ ਕਤਲ ਹੋਏ ਨੇ ਨਾ, ਉਹਨਾਂ ਦੇ ਖਿਲਾਫ ਸਾਨੂੰ ਆਵਾਜ਼ ਚੁੱਕਣੀ ਬਣਦੀ ਹੈ ਨਾ ਸਾਡੀ।
ਜੀ। ਹੂੰ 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 ਵਾਕਈ ਵਾਕਈ।
ਸੋ ਉਹ ਉਸ protest ਦਾ ਹਿੱਸਾ ਹੋਣਗੇ। ਮਨੀਪੁਰ ਦੇ ਵਿੱਚ ਜੋ ਕੁਝ ਵਾਪਰਿਆ ਸਾਡੇ ਸਾਹਮਣੇ, ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਜਿਹੜਾ ਉਹ ਸਾਡੇ ਸਾਹਮਣੇ ਆ।
ਮੰਡ ਸਾਹਿਬ, ਕਈ ਸੱਜਣ ਇਹ ਸਵਾਲ ਵੀ ਕਰਦੇ ਹੈਗੇ ਔਰ ਮੈਂ ਵੀ ਜ਼ਰੂਰ ਤੁਹਾਡੇ ਮੂਹਰੇ ਸਵਾਲ ਰੱਖਣਾ ਚਾਹੁੰਦਾ ਕਿ ਪੰਦਰਾਂ ਅਗਸਤ ਹੋ ਗਿਆ, ਛੱਬੀ ਜਨਵਰੀ ਹੋ ਗਈ, ਛੇ ਜੂਨ ਹੋ ਗਿਆ ਜਾਂ ਕੋਈ ਇੱਕ ਦੋ ਦਿਨ ਹੋਰ ਲਾ ਲਓ, ਵੀ ਇਹਨਾਂ ਦਿਨਾਂ ਵਿੱਚ ਹੀ ਕਈ ਸੱਜਣ ਕਹਿੰਦੇ ਕਿ ਤੁਸੀਂ ਨਜ਼ਰ ਆਉਂਦੇ ਹੋ ਬੈਨਰਾਂ ਸਮੇਤ ਵੱਡੇ ਵੱਡੇ। ਆਮ ਜਿਹੜੇ ਦਿਨ ਹੈਗੇ ਨੇ ਪੂਰੇ ਸਾਲ ਦੇ, ਉਹਨਾਂ ਦਿਨਾਂ ਵਿੱਚ ਤੁਸੀਂ ਆਪਣੇ ਲੋਕਾਂ ਦੇ ਵਿੱਚ ਨਹੀਂ ਵਿਚਰਦੇ ਹੈਗੇ, ਉਹਨਾਂ ਨੂੰ ਤੁਸੀਂ ਆਪਣੇ ਸੰਘਰਸ਼ ਪ੍ਰਤੀ ਨੁੱਕੜ ਮੀਟਿੰਗਾਂ ਕਰਕੇ ਜਾਂ ਪਿੰਡ ਲੈਵਲ ਤੱਕ ਜਾ ਕੇ ਤੁਸੀਂ ਉਹਨਾਂ ਨੂੰ ਆਪਣੇ ਨਾਲ ਨਹੀਂ ਬੰਨ੍ਹਦੇ ਹੈਗੇ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਗੀ। ਇਹ ਉਹ ਲੋਕ ਸਿਰਫ ਕਹਿ ਸਕਦੇ ਜਾਂ ਜਿਨ੍ਹਾਂ ਨੂੰ ਇਹ ਲੱਗ ਸਕਦਾ ਹੈਗਾ ਜਿੰਨਾ ਤੱਕ ਅਸੀਂ ਨਹੀਂ ਪਹੁੰਚ ਪਾਉਂਦੇ, ਠੀਕ ਹੈ।
ਹੂੰ ਹੂੰ
ਪਰ ਇਹਦਾ ਮਤਲਬ ਇਹ ਨਹੀਂ ਆ ਵੀ ਅਸੀਂ ਆਪਣੇ ਘਰਾਂ 'ਚ ਬੈਠੇ ਰਹਿੰਦੇ।
ਦਰਅਸਲ ਕਈਆਂ ਨੂੰ ਨਾ ਚਿਹਰੇ ਮੂਹਰੇ ਕਿ ਚਿਹਰੇ ਉਹੀ ਹੁੰਦੇ ਨੇ ਜ਼ਿਆਦਾਤਰ ਕਈ ਵਾਰ, ਤਾਂ ਕਰਕੇ ਵੀ ਲੱਗਣ।
ਹਾਂ, ਲੱਗਦਾ ਆ। ਹੁਣ ਅਸੀਂ ਮੈਂ ਅਸੀਂ ਹੁਣ ਨਰਿੰਦਰ ਮੋਦੀ ਤੇ ਹੈ ਨਹੀਂ ਵੀ ਸਾਡੇ ਕੋਲ ਰੇਡੀਓ ਵੀ ਆ ਮਨ ਕੀ ਬਾਤ ਕਰਨ ਨੂੰ, ਅਤੇ ਸਾਡੇ ਕੋਲ ਖਰੀਦੇ ਹੋਏ ਟੀ ਵੀ ਚੈਨਲ ਵੀ ਨੇ ਵੀ ਜਿਹੜੇ ਚੱਤੋ ਪੈਰ ਸਿਰਫ P M P M P M P M ਕਰਦੇ ਫਿਰਨ, ਠੀਕ ਹੈ।
ਹੂੰ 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 ਹੂੰ
ਸੋ ਸਾਡੇ ਕੋਲ ਉੱਦਾਂ ਦੇ ਸਾਧਨ ਨਹੀਂ ਗੇ, ਪਰ ਜਿੰਨੀ ਸਾਡੀ ਸਮਰੱਥਾ ਲੋਕਾਂ ਦੇ ਜਾਣ ਦੀ ਹੈ ਅਸੀਂ ਜਾਂਦੇ ਹਾਂ, ਠੀਕ ਹੈ।
ਹੂੰ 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 ਹੂੰ
ਜਿੰਨੇ ਸਾਡੇ ਕੋਲ ਰਿਸੋਰਸਿਸ ਨੇ ਅਸੀਂ ਉਹਨਾਂ ਦਾ ਵ ਬੜਾ ਵਧੀਆ ਇਸਤੇਮਾਲ ਕਰਕੇ ਲੋਕਾਂ ਤੱਕ ਆਪਣੀ ਪਹੁੰਚ ਪਹੁੰਚਾਉਂਦੇ ਹਾਂ। ਇਹਨਾਂ ਦਿਨਾਂ ਦੇ ਉੱਤੇ ਬਾਹਰ ਨਿਕਲਣਾ ਬਹੁਤ ਜ਼ਰੂਰੀ ਹੋ ਜਾਂਦਾ।
ਹੂੰ ਹੂੰ
ਵੇਖੋ, ਲੜਾਈ ਸਾਡੀ ਆ ਖਾਲਿਸਤਾਨ ਦੀ ਪ੍ਰਾਪਤੀ ਦੀ, ਲੜਾਈ ਸਾਡੀ ਆ ਅਸੀਂ ਆਜ਼ਾਦੀ ਲੈਣੀ ਆ, ਅਤੇ ਜਿਹਦੇ ਕੋਲੋਂ ਲੈਣੀ ਆ, ਜਿਹਦੇ ਨਾਲੋਂ ਅਲੱਗ ਹੋਣਾ ਆ, ਉਹਦੇ ਹੀ ਦਿਨਾਂ ਦੇ ਵਿੱਚ ਜਾ ਜਾ ਕੇ ਖੁਸ਼ੀਆਂ ਮਨਾਈ ਜਾਈਏ, ਇਹ ਕਨਫਿਊਜ਼ਨ ਦੀ ਨਿਸ਼ਾਨੀ ਹੁੰਦੀ।
ਹਾਂਜੀ। ਹੂੰ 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 ਹੂੰ
ਸਾਨੂੰ ਕਲੀਅਰ ਹੋਣਾ ਪਊਗਾ, ਇਹ ਦਿਨ ਤਿਉਹਾਰ ਸਾਡੇ ਨਹੀਂ ਗੇ, ਪੰਦਰਾਂ ਅਗਸਤ ਛੱਬੀ ਜਨਵਰੀ ਸਾਡਾ ਨਹੀਂ ਆ।
ਹੂੰ ਹੂੰ ਹੂੰ
ਇਸ ਕਰਕੇ ਇਹਨਾਂ ਦਿਨਾਂ 'ਤੇ ਬਾਹਰ ਨਿਕਲਣਾ ਜ਼ਰੂਰੀ ਹੈ। ਛੇ ਜੂਨ ਦੇ ਦਿਨਾਂ ਦੇ ਉੱਤੇ ਬਾਹਰ ਨਿਕਲਣਾ ਜ਼ਰੂਰੀ ਹੈ ਤਾਂ ਕਿ ਅਸੀਂ ਯਾਦ ਰੱਖੀਏ ਵੀ ਇਹਨਾਂ ਜਿਨ੍ਹਾਂ 'ਤੇ ਤੁਸੀਂ ਦਿਨ ਤਿਉਹਾਰ ਮਨਾ ਰਹੇ ਹੋ, ਇਹਨਾਂ ਲੋਕਾਂ ਨੇ, ਇਹਨਾਂ ਇਸ ਸਿਸਟਮ ਨੇ ਸਾਡੇ ਨਾਲ ਕੀ ਕੁਝ ਕੀਤਾ ਹੈ।
ਹੂੰ ਹੂੰ ਹੂੰ
ਸੋ ਆਪਣੇ ਲੋਕਾਂ 'ਚ ਵੇਖੋ, ਉਹ ਰਾਵਣ ਅਜੇ ਤੱਕ ਸਾੜੀ ਜਾਣ ਡੇ ਆ।
ਹਾਂਜੀ।
ਕਦੀ ਕਿਸੇ ਨੇ ਆ ਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਬੱਸ ਕਰੋ ਜੀ, ਬਥੇਰੀਆਂ ਸਦੀਆਂ ਲੰਘ ਗਈਆਂ?
ਹੂੰ ਹੂੰ
ਉਹਨਾਂ ਨੂੰ ਤੇ ਉਦੋਂ ਅਸੀਂ ਭੀੜਾਂ ਤੇ ਭੀੜ ਬਣ ਕੇ ਮਤਲਬ ਉਹਨਾਂ ਦੇ ਦੁਸ਼ਹਿਰਿਆਂ ਦੇ ਵਿੱਚ ਜਾ ਜਾ ਕੇ ਤੇ ਮਤਲਬ ਭੰਗੜੇ ਪਾਉਣ ਡੇ ਹੁੰਦੇ ਆ।
ਹਾਂਜੀ ਹਾਂਜੀ
ਉਦੋਂ ਤਾਂ ਕਿਸੇ ਨੇ ਸਲਾਹ ਨਹੀਂ ਦਿੱਤੀ ਤੇ ਸਾਨੂੰ ਸਲਾਹਾਂ ਦੇਣ ਲੱਗ ਪਏ ਵੀ ਤੁਸੀਂ ਛੇ ਜੂਨ ਨੂੰ ਨਿਕਲਣਾ ਬੰਦ ਕਰ ਦਿਓ।
ਹੂੰ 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 ਨਹੀਂ, ਪਰ ਆਹ ਜਿਹੜਾ ਮੈਂ ਸਵਾਲ ਕੀਤਾ, ਮੈਂ ਇਹ ਨਹੀਂ ਕੀਤਾ, ਮੈਂ ਸਵਾਲ ਇਹ ਕੀਤਾ ਛੇ ਨੂੰ ਵੀ ਜਾਓ, ਪੰਦਰਾਂ ਨੂੰ ਵੀ ਬਾਹਰ ਨਿਕਲੋ, ਬਾਕੀ ਆਮ ਦਿਨਾਂ ਵਿੱਚ ਵੀ ਹੋਰ।
ਇਹ ਕੰਮ ਨਹੀਂ ਹੋਣਾ। ਬਾਕੀ ਆਮ ਦਿਨਾਂ ਦੇ ਵਿੱਚ ਵੀ ਅਸੀਂ ਦੁਨੀਆ ਦੇ ਵਿੱਚ ਵਿਚਰਦੇ ਹਾਂ, ਪਰ ਮੈਂ ਫੇਰ ਇਹ ਕਹਿ ਰਿਹਾ ਵੀ ਜਿੰਨਾ ਤੱਕ ਨਹੀਂ ਪਹੁੰਚ ਪਾਉਂਦੇ ਉਹਨਾਂ ਤੋਂ ਅਸੀਂ ਮਾਫੀ ਮੰਗਦੇ, ਪਰ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਤੁਹਾਡੇ ਤੱਕ ਆਉਣਾ ਨਹੀਂ ਚਾਹੁੰਦੇ।
ਹੂੰ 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 ਹੂੰ
ਸਿਰਫ ਸਾਡੀ ਜਿੰਨੀ ਸਮਰੱਥਾ, ਜਿੰਨੀ ਰਿਸੋਰਸ, ਜਿੰਨੀ ਸਾਡੀ ਮੈਨ ਪਾਵਰ ਆ, ਉਸ ਹਿਸਾਬ ਦੇ ਨਾਲ ਜਿੰਨੇ ਵੱਧ ਤੋਂ ਵੱਧ ਏਰੀਆਸ ਅਸੀਂ ਕਵਰ ਕਰ ਸਕਦੇ ਹਾਂ ਉਹ ਅਸੀਂ ਕਰਦੇ ਹਾਂ।
ਹੂੰ ਹੂੰ
ਜੇ ਅਸੀਂ ਨਿਕਲਦੇ ਹੀ ਨਹੀਂਗੇ ਤੇ ਇਹਦਾ ਮਤਲਬ ਫਿਰ ਤਾਂ ਮੈਂ ਇਕੱਲਾ ਹੁਸ਼ਿਆਰਪੁਰ ਦੇ ਇੱਕ ਕਮਰੇ ਤੱਕ ਸੀਮਿਤ ਹੋ ਜਾਣਾ ਚਾਹੀਦਾ ਨਾ।
ਜੀ।
ਪਰ ਜੇ dal khalsa ਤੇ shiromani akali dal amritsar ਪੂਰੇ ਪੰਜਾਬ ਦੀਆਂ ਜ਼ਿਲ੍ਹੇ ਜ਼ਿਲ੍ਹਿਆਂ ਦੇ ਵਿੱਚ ਫੈਲੀ ਆ, ਤੇ ਉਹ ਨਿਕਲ ਨਿਕਲ ਕੇ ਲੋਕਾਂ ਤੱਕ ਗਏ ਆ ਤੇ ਫੈਲੀ ਆ ਨਾ।
ਹੂੰ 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 ਹੂੰ
ਜੇ ਅੱਜ ਤੋਂ ਪੱਚੀ ਸਾਲ ਪਹਿਲਾਂ ਜਦੋਂ ਸਰਦਾਰ ਕੰਵਰਪਾਲ ਸਿੰਘ ਹੋਣਾ ਨੇ ਦੁਬਾਰਾ dal khalsa ਨੂੰ ਰਿਵਾਈਵ ਕੀਤਾ ਤੇ ਉਹ ਇਕੱਲਾ ਬੰਦਾ ਸੀ, ਤੇ ਅੱਜ ਜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੰਦੇ ਮਾਰਚਾਂ ਦੇ ਵਿੱਚ ਆ ਕੇ ਖੜਦੇ ਨੇ ਤਾਂ ਬੰਦਾ ਨਿਕਲ ਕੇ ਗਏ ਨੇ ਤਾਂ ਨਿਕਲਦੇ ਨੇ ਨਾ।
ਹਾਂਜੀ। ਹੂੰ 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 ਹੂੰ
ਕਿ ਕਿ ਕੰਵਰਪਾਲ ਸਿੰਘ ਕਮਰੇ ਦੇ ਵਿੱਚ ਬੈਠਾ ਸੀ ਤੇ ਤੁਸੀਂ ਸਾਰੇ ਸਾਰੇ ਅਸੀਂ ਆਪਣੇ ਆਪ ਆ ਗਏ।
ਹੂੰ ਹੂੰ
ਸੋ ਇਹ ਬੜਾ ਇੱਕ ਸਲੋ ਐਂਡ ਸਟੈਡੀ ਪ੍ਰੋਸੈਸ ਆ। ਇਹ ਲੋਕ ਇਹ ਗਲਤ ਗੱਲ ਹੈ ਇਹ ਜਿਹੜਾ ਪ੍ਰਚਾਰ ਕੀਤਾ ਜਾਂਦਾ ਵੀ ਇਹ ਕਰਦੇ ਨਹੀਂ ਜਾਂ ਲੋਕਾਂ ਤੱਕ ਜਾਂਦੇ ਨਹੀਂ। ਅਸੀਂ ਜਾਂਦੇ ਹਾਂ, ਪਰ ਗੱਲ ਉੱਥੇ ਆ ਜਾਂਦੀ ਜਿਹੜੀ ਮੈਂ ਪਹਿਲਾਂ ਵੀ ਗੱਲ ਕਹੀ ਸੀ ਵੀ ਸਿਸਟਮ ਦੇ ਖਿਲਾਫ ਲੜਨ ਵਾਲੇ ਥੋੜ੍ਹੇ ਨਿੱਤਰਦੇ ਨੇ ਬਾਹਰ।
ਹੂੰ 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 ਹੂੰ
ਲੋਕ ਦੁਖੀ ਨੇ, ਲੋਕ ਤੁਹਾਡੀ ਗੱਲ ਸੁਣਦੇ ਵੀ ਨੇ, ਬਾਹਰ ਨਿਕਲਣ ਲੱਗਿਆ ਕਹਿਣਗੇ ਤੁਸੀਂ ਲੜੋ, ਅਸੀਂ ਤੁਹਾਡੇ ਮਗਰ ਖੜ੍ਹੇ ਹਾਂ।
ਹੂੰ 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 ਹੂੰ
ਪਰ ਉਹ ਤੋਂ ਇਹ ਜੱਜ ਨਹੀਂ ਕਰ ਲੈਣਾ ਚਾਹੀਦਾ ਵੀ ਜੇ ਉਸ ਬੰਦੇ ਕੋਲ ਅਸੀਂ ਗਏ ਨਹੀਂ ਜਿਹੜਾ ਸਾਡੇ ਮਗਰ ਖੜ੍ਹਿਆ ਨਹੀਂ।
ਹੂੰ ਹੂੰ ਅੱਛਾ ਮੰਡ ਸਾਹਿਬ, ਕਿਤੇ ਕਈ ਵਾਰ ਕੁਛ ਚੀਜ਼ਾਂ ਦੀ ਵਜ੍ਹਾ ਇੱਦਾਂ ਦੀ ਵੀ ਸ਼ਾਇਦ ਹੋ ਸਕਦੀ ਹੋਊਗੀ ਵੀ ਕਈ ਨੌਜਵਾਨ ਜਾਂ ਕਈ ਲੋਕ ਇਸ ਕਰਕੇ ਵੀ ਨਹੀਂ ਜੁੜਦੇ ਹੋਣਗੇ ਭਈ ਯਾਰ ਜੇ ਆਪਾਂ ਜਥੇਬੰਦੀ ਨਾਲ ਤੁਰਦੇ ਹਾਂ ਜਾਂ ਆਪਾਂ ਇਹਨਾਂ ਦੇ ਨਾਲ ਤੁਰਦੇ ਹਾਂ, ਖਾਲਿਸਤਾਨ ਦੀ ਗੱਲ ਕਰਦੇ ਹਾਂ, ਜਿੱਦਾਂ ਐਨ ਆਈ ਏ ਦੀ ਦਸਤਕ ਹੁੰਦੀ ਆ ਪੰਜਾਬ ਦੇ ਵਿੱਚ ਪਰਿਵਾਰਾਂ ਦੇ ਵਿੱਚ, ਭਈ ਛੱਡੋ ਯਾਰ ਘਰੇ ਬਹਿ ਜਾਓ, ਘਰ ਦੇ ਵੀ ਰੋਕ ਲੈਂਦੇ ਆ, ਇੱਕ ਦਹਿਸ਼ਤ ਦਾ ਮਾਹੌਲ ਉਹ ਵੀ ਕੁਛ ਹੋ ਸਕਦਾ ਕਿਉਂਕਿ ਗਿਣਤੀ ਇੰਨੀ ਜ਼ਿਆਦਾ ਹੁੰਦੀ ਨਹੀਂ ਹੈ। ਮੈਂ ਤਾਂ ਬਾਰ-ਬਾਰ।
ਹਾਂ, ਨਹੀਂ ਤੁਹਾਡੀ ਗੱਲ ਠੀਕ ਆ, ਸਿਸਟਮ ਆਪਣੀ ਦਹਿਸ਼ਤ ਤੇ ਪਾਉਂਦਾ ਹੀ ਆ।
ਹੂੰ ਹੂੰ
ਐਨ ਆਈ ਏ ਦੀ ਜਿਹੜੀਆਂ ਰੇਡਾਂ ਨੇ ਉਹ ਉਸੇ ਪ੍ਰੋਗਰਾਮ ਦਾ ਹਿੱਸਾ ਹੀ ਨੇ।
ਹੂੰ ਹੂੰ
ਤੁਹਾਡੇ ਘਰਾਂ ਦੇ ਵਿੱਚ ਦੋ ਪੁਲਿਸ ਵਾਲੇ ਆ ਕੇ ਬਹਿ ਜਾਣੇ ਤੇ ਡਾਇਰੀ ਲੈ ਕੇ ਤੁਹਾਡਾ ਨਾਮ, ਪਿਤਾ ਦਾ ਨਾਮ, ਪਤਾ ਲਿਖ ਕੇ ਲੈ ਜਾਣਾ, ਇਹ ਉਸੇ ਉਹਨਾਂ ਦਾ ਰੂਟੀਨ ਵਰਕ ਆ ਵੀ ਲੋਕਾਂ ਦੇ ਦਹਿਸ਼ਤ ਪਾਈ ਜਾਵੇ।
ਹਾਂਜੀ। ਹੂੰ ਹੂੰ
ਪਰ ਮੈਂ ਫੇਰ ਇਹ ਕਹਿ ਰਿਹਾ, ਜੇ ਇਹ ਗੱਲਾਂ ਬਿਨਾਂ ਦਹਿਸ਼ਤ ਪਾਏ ਹੀ ਅੱਗੇ ਨਿਕਲਣੀਆਂ ਹੋਣ ਤੇ ਇਸ ਮੂਵਮੈਂਟ ਦਾ ਨਾਮ ਸੰਘਰਸ਼ ਨਾ ਹੋਵੇ।
ਹਾਂਜੀ।
ਅਸੀਂ ਅਸੀਂ ਸ਼ਬਦ ਵਰਤਦੇ ਹਾਂ ਨਾ ਸਾਰੇ, ਸੰਘਰਸ਼ ਲੜ ਰਹੇ ਹਾਂ, ਤੇ ਸੰਘਰਸ਼ ਕਦੇ ਵੀ ਸੌਖਾ ਨਹੀਂ ਹੁੰਦਾ।
ਹੂੰ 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 ਹੂੰ
ਸੰਘਰਸ਼ ਸੰਘਰਸ਼ ਕਦੇ ਵੀ ਏਸੀ ਵਾਲੇ ਕਮਰਿਆਂ ਦੇ ਵਿੱਚ ਸੋਫਿਆਂ ਦੇ ਉੱਤੇ ਬਹਿ ਕੇ ਨਹੀਂ ਸਿਰਫ ਲੜਿਆ ਜਾਂਦਾ।
ਹੂੰ ਹੂੰ
ਸੰਘਰਸ਼ ਦੇ ਲਈ ਬਾਹਰ ਨਿਕਲਣਾ ਪੈਂਦਾ। ਬਾਹਰ ਨਿਕਲਾਂਗੇ, ਔਕੜਾਂ ਆਉਣਗੀਆਂ, ਉਹਨਾਂ ਦਾ ਮੁਸੀਬਤਾਂ ਦਾ ਸਾਹਮਣਾ ਕਰੋਗੇ ਤਾਂ ਹੀ ਇਹਦਾ ਨਾਂ ਸੰਘਰਸ਼ ਆ।
ਮੰਡ ਸਾਹਿਬ, ਬਹੁਤ ਸਾਰੇ ਲੋਕ ਨਾ ਜਿੱਦਾਂ ਆਪਾਂ ਪਰਿਵਾਰਾਂ 'ਚ ਜਾ ਕੇ ਬਹਿੰਦੇ ਹਾਂ, ਪੰਜਾਬੀ ਹੀ ਹੈਗੇ ਆ ਉਹ, ਭਾਵੇਂ ਕਿ ਨਿੱਤ ਧੱਕਾ ਹੁੰਦਾ। ਮੈਂ ਕਈ ਵਾਰ ਇੱਦਾਂ ਸੋਚਦਾ ਹੁੰਦਾ, ਇੱਕ ਪੱਤਰਕਾਰ ਹੋਣ ਦੇ ਨਾਤੇ ਵੀ ਮੈਂ ਵੇਖਦਾ ਹੁੰਦਾ, ਮਤਲਬ ਕਈ ਵਾਰ ਨਾ ਉਹਨਾਂ ਨੂੰ ਇਹ ਲੱਗਦਾ ਕਿ ਕਿਉਂਕਿ ਸਹਿਜੇ ਸਹਿਜੇ ਹੋ ਰਿਹਾ ਹੈ ਨਾ, ਕੋਈ ਤੁਹਾਨੂੰ ਫੜ ਕੇ ਕੁੱਟ ਨਹੀਂ ਰਿਹਾ ਹੈਗਾ, ਤੁਹਾਨੂੰ ਕੋਈ ਜਕੜਿਆ ਨਹੀਂ ਹੋਇਆ ਹੈਗਾ, ਜਿੱਦਾਂ ਸਲੋ ਪੁਆਇਜ਼ਨ ਹੁੰਦਾ ਹੈਗਾ ਨਾ ਜੀ, ਕੁਛ ਇਸ ਤਰੀਕੇ ਦੇ ਨਾਲ। ਸੋ ਕਈ ਵਾਰ ਉਹਨਾਂ ਨੂੰ ਲੱਗਦਾ ਹੀ ਨਹੀਂ ਹੈਗਾ ਕਿ ਆਪਾਂ ਗੁਲਾਮ ਆ। ਉਹ ਕਹਿੰਦੇ ਠੀਕ ਆ ਯਾਰ, ਕਿਉਂਕਿ ਸਲੋ ਸਲੋ ਹੋਇਆ ਸਾਰਾ ਕੁਝ, ਤੁਹਾਡੇ ਕੋਲੋਂ ਹੌਲੀ ਹੌਲੀ ਤੁਹਾਡੇ ਕੋਲੋਂ ਬੋਲੀ ਖੋਹੀ ਗਈ, ਤੁਹਾਨੂੰ ਧੱਕੇ ਨਾਲ ਨਹੀਂ ਕਿਹਾ ਗਿਆ ਕਿ ਆਪਣੇ ਬੱਚਿਆਂ ਨੂੰ ਹਿੰਦੀ ਬੋਲਣ ਵਾਸਤੇ ਮਜਬੂਰ ਕਰੋ। ਤੁਹਾਡੇ ਆਸੇ-ਪਾਸੇ ਵਾਤਾਵਰਨ ਇੱਦਾਂ ਦਾ ਸਿਰਜਤਾ, ਤੁਹਾਡੇ ਆਸੇ-ਪਾਸੇ ਸਕੂਲ ਐਵੇਂ ਦੇ ਖੁੱਲ੍ਹ ਗਏ ਕਿ ਬੱਚਿਆਂ ਨੂੰ ਉੱਥੇ ਦਾਖਲ ਕਰਵਾਇਆ ਜਾਂਦਾ, ਉਹ ਕਹਿੰਦੇ ਕਿ ਹਿੰਦੀ ਵਿੱਚ ਗੱਲ ਕਰਨੀ ਜਾਂ ਇੰਗਲਿਸ਼ 'ਚ ਗੱਲ ਕਰਨੀ ਹੈ, ਪੰਜਾਬੀ ਬੋਲੋਗੇ ਤਾਂ ਜੁਰਮਾਨਾ। ਔਰ ਸਾਨੂੰ ਲੱਗਦਾ ਕਿ ਨਹੀਂ ਯਾਰ ਚੰਗੀ ਗੱਲ ਹੈਗੀ ਵੀ ਸਾਡਾ ਬੱਚਾ ਵਧੀਆ ਸਕੂਲੇ ਪੜ੍ਹਦਾ, ਮੋਟੇ ਪੈਸੇ ਵੀ ਤੁਸੀਂ ਖਰਚਦੇ ਹੋ। ਸੋ ਇਸ ਤਰੀਕੇ ਦੇ ਨਾਲ ਤੁਹਾਨੂੰ ਹੌਲੀ ਹੌਲੀ ਉਹਨਾਂ ਨੂੰ ਲੱਗਦਾ ਹੀ ਨਹੀਂ ਹੈਗਾ ਕਿ ਯਾਰ ਅਸੀਂ ਗੁਲਾਮ ਆ। ਉਹ ਕਹਿੰਦੇ ਠੀਕ ਆ ਯਾਰ, ਕੋਈ ਏਡੀ ਗੱਲ ਨਹੀਂ ਹੈਗੀ। ਉਹਨਾਂ ਲੋਕਾਂ ਨੂੰ ਕਿੱਦਾਂ ਸਮਝਾਉਣਾ ਚਾਹੋਗੇ?
ਦੇਖੋ, ਇਹ ਇਹਦੇ ਵਿੱਚ ਗੱਲ ਦੇ ਵਿੱਚ ਤੁਸੀਂ ਜਵਾਬ ਵੀ ਦੇ ਦਿੱਤਾ ਹੈ ਵੀ ਜਿਵੇਂ ਤੁਸੀਂ ਕਿਹਾ ਵੀ ਹੌਲੀ ਹੌਲੀ ਪੰਜਾਬ, ਤੁਸੀਂ ਲੈਂਗੁਏਜ ਵਾਲੀ ਗੱਲ ਕੀਤੀ।
ਹੂੰ ਹੂੰ ਹਾਂਜੀ।
ਹੁਣ ਲੈਂਗੁਏਜ ਕੋਈ ਇੱਕ ਬੰਦਾ ਆ ਕੇ ਤਾਂ ਨਹੀਂ ਨਾ ਸਾਡੇ ਬੱਚਿਆਂ ਨੂੰ ਕਹਿੰਦਾ ਵੀ ਹਿੰਦੀ ਬੋਲ।
ਹੂੰ ਹੂੰ
ਕੌਣ ਮਾਹੌਲ ਸਿਰਜਦਾ ਆ?
ਹੂੰ ਹੂੰ
ਆ ਗਿਆ ਨਾ ਸਿਸਟਮ ਇਹਦੇ ਵਿੱਚ।
ਹੂੰ ਹੂੰ
ਸਿਸਟਮ ਨੇ ਇੱਕ ਤੰਦ ਬਣਾ ਲਈ, ਉਹਦਾ ਸਿਲੇਬਸ ਕਿੱਦਾਂ ਦਾ ਕੱਢਣਾ, ਉਹਨੂੰ ਕਹਾਣੀਆਂ ਕਿੱਦਾਂ ਦੀਆਂ ਸੁਣਾਉਣੀਆਂ, ਉਹਨੂੰ ਕਿੱਦਾਂ ਦਾ ਇਤਿਹਾਸ ਪੜ੍ਹਾਉਣਾ, ਉਹ ਸਾਰੀਆਂ ਚੀਜ਼ਾਂ ਘੁੰਮਦੀਆਂ ਨੇ।
ਹਾਂਜੀ। ਹੂੰ ਹੂੰ
ਤੇ ਉਹ ਤਾਂ ਹੀ ਲੋਕਾਂ ਦੀ ਵਿੱਚ ਮਾਨਸਿਕਤਾ ਦੇ ਵਿੱਚ ਜਿਹੜੀ ਗੁਲਾਮੀ ਆ ਉਹ ਵਾੜਦੇ ਨੇ ਔਰ ਲੋਕਾਂ ਨੂੰ ਮਹਿਸੂਸ ਵੀ ਨਹੀਂ ਹੋਣ ਦਿੰਦੇ ਵੀ ਤੁਸੀਂ ਗੁਲਾਮ ਹੋ ਗਏ।
ਹੂੰ ਹੂੰ
ਸੋ ਜਿਨ੍ਹਾਂ ਨੂੰ ਤਾਂ ਮਹਿਸੂਸ ਹੁੰਦਾ ਹੀ ਨਹੀਂ, ਉਹਨਾਂ ਦਾ ਤਾਂ ਕੋਈ ਹੱਲ ਨਹੀਂ, ਮਰੇ ਮੁੱਕਰੇ ਦਾ ਕੋਈ ਹੱਲ ਨਹੀਂ ਹੁੰਦਾ।
ਹੂੰ ਹੂੰ ਹਾਂ ਹਾਂ ਹੂੰ ਹੂੰ
ਜਿਹੜੇ ਬੰਦੇ ਨੂੰ ਮਹਿਸੂਸ ਹੀ ਨਹੀਂ ਹੋਣ ਡਿਆ ਵੀ ਤੈਨੂੰ ਛਿੱਤਰ ਪੈਣ ਡੇ ਆ, ਤੁਸੀਂ ਉਹਨੂੰ ਭਾਵੇਂ ਚਾਰ ਹੋਰ ਮਾਰ ਲਓਗੇ, ਉਹਨੇ ਕਹਿਣਾ ਨਹੀਂ ਜੀ ਨਹੀਂ, ਮਤਲਬ ਮੇਰੇ ਵੱਜੀਆਂ ਹੀ ਨਹੀਂ, ਨਹੀਂ ਉਹਨੇ ਕਹਿਣਾ ਵੱਜੀਆਂ ਹੀ ਨਹੀਂ, ਮੁੱਕਰ ਹੀ ਜਾਣਾ ਉਹਨੇ ਵੀ ਨਹੀਂ ਨਹੀਂ ਮੈਂ ਵੱਜੀਆਂ ਹੀ ਨਹੀਂ, ਵੱਜੀਆਂ ਨਹੀਂ ਮੇਰੇ, ਇਹ ਇਹਦਾ ਨਹੀਂ ਆ।
ਹੂੰ ਹੂੰ ਠੀਕ ਹੈ ਜੀ, ਮੇਰੀ ਹੀ ਗਲਤੀ ਸੀ ਜਾਂ ਮੇਰੀ ਹੀ ਗਲਤੀ ਹੋਣੀ ਕੋਈ। ਹਾਂ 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 ਹਾਂਜੀ ਹਾਂ। ਹੂੰ ਹੂੰ
ਆਮ ਹੀ ਵੇਖਿਆ ਕਈ ਵਾਰੀ ਬੰਦਾ ਡਿੱਗ ਪੈਂਦਾ, ਨਹੀਂ ਨਹੀਂ ਕੁਛ ਨਹੀਂ ਆ, ਕੁਛ ਨਹੀਂ ਆ, ਕੁਛ ਨਹੀਂ ਆ।
ਹੂੰ ਹੂੰ
ਸਾਡੇ ਲੋਕਾਂ ਦਾ ਉਹ ਹਾਲ ਹੋ ਗਿਆ।
ਹਾਂ ਹਾਂ ਹਾਂ
ਸੋ ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹਨਾਂ ਦੇ ਨਾਲ ਕੁਝ ਹੋ ਨਹੀਂ ਰਿਹਾ।
ਹੂੰ ਹੂੰ
ਉਹ ਬੇਸ਼ਰਮੀ ਇੰਨੇ ਕੁ ਕਈ ਵਾਰੀ ਹੋ ਜਾਂਦੇ ਨੇ ਫਿਰ ਉਹਨਾਂ ਲੱਗਦਾ ਵੀ ਨਹੀਂ ਛੱਡੋ ਪਰੇ ਕੀ ਕਰਨਾ ਆਪਾਂ। ਜਾਂ ਦੂਸਰੇ ਲੋਕ ਵੀ ਹੈਗੇ ਨੇ ਇਹਦੇ ਵਿੱਚ ਜਿਹੜੇ ਚਾਹੁੰਦੇ ਤਾਂ ਹੈ ਨੇ ਕਰਨਾ, ਪਰ ਉਹਨਾਂ ਦੇ ਕੋਲ ਸਮਾਂ ਤੇ ਸਮਰੱਥਾ ਨਹੀਂ ਹੈਗੀ ਤੇ ਉਹ ਤਾਂ ਕਰਕੇ ਨਹੀਂ ਨਿਕਲ ਪਾਉਂਦੇ।
ਮੰਡ ਸਾਹਿਬ, ਜਿਹੜਾ ਸੰਘਰਸ਼ ਲਫ਼ਜ਼ ਤੁਸੀਂ ਬੋਲਿਆ ਬਾਰ-ਬਾਰ, ਮੈਂ ਵੀ ਬਾਰ-ਬਾਰ ਉਹੀ ਲਫ਼ਜ਼ ਬੋਲ ਰਿਹਾ ਵੀ ਇੱਕ ਸੰਘਰਸ਼ ਚੱਲ ਰਿਹਾ ਹੈਗਾ ਹੈ ਨਾ ਜੀ। ਤੁਸੀਂ ਦੁਨੀਆ ਦੇ ਹਰੇਕ ਕੋਨੇ ਵਿੱਚ ਬੈਠ ਕੇ ਸੰਘਰਸ਼ ਲੜ ਰਹੇ ਹੋ, ਤੁਹਾਡੀ ਨਜ਼ਰ ਕੀ ਕਹਿੰਦੀ ਹੈਗੀ ਆ? ਤੁਸੀਂ ਯੰਗ ਹੋ, ਤੁਸੀਂ ਜਥੇਬੰਦੀ ਦੇ ਨਾਲ ਜਦੋਂ ਜੁੜੇ ਹੈਗੇ ਆ ਉਦੋਂ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਕੀ ਲੱਗਦਾ ਕਿ ਉੱਨੀ ਸੌ ਅਠੱਤਰ ਲਾ ਲਓ, ਉੱਨੀ ਸੌ ਚੁਰਾਸੀ, ਉਦੋਂ ਬਾਅਦ ਵੀ ਜਦੋਂ ਦਾ ਵੀ ਖਾਲਿਸਤਾਨ ਵਾਲਾ ਸੰਘਰਸ਼ ਚੱਲਿਆ ਹੈਗਾ, ਕੀ ਲੱਗਦਾ ਤੁਹਾਨੂੰ ਕਿ ਅੱਗੇ ਨੂੰ ਗਿਆ ਸੰਘਰਸ਼ ਜਾਂ ਖੜੋਤ ਆਈ ਹੋਈ ਹੈ ਜਾਂ ਤੁਸੀਂ ਬੈਕ ਫੁੱਟ ਤੇ ਚੱਲ ਗਏ ਹੋ, ਕਿਵੇਂ ਦੇਖਦੇ ਹੋ?
ਦੇਖੋ, ਸੰਘਰਸ਼ ਇੱਕ ਮਤਲਬ ਵੇਵ ਵਾਂਗੂ ਹੁੰਦਾ।
ਹੂੰ ਹੂੰ
ਵੇਵ ਕਦੀ ਵੀ ਸਿੱਧੀ ਤਾਂਹ ਨਹੀਂ ਚੜ੍ਹਦੀ ਰਹਿੰਦੀ ਹੁੰਦੀ ਤੇ ਵੇਵ ਕਦੀ ਵੀ ਥੱਲੇ ਨਹੀਂ ਡਿੱਗਦੀ ਰਹਿੰਦੀ ਹੁੰਦੀ।
ਹੂੰ ਹੂੰ
ਸਮੁੰਦਰ ਦੀ ਲਹਿਰ ਹੁੰਦੀ ਨਾ ਜਿਵੇਂ, ਉਹ ਮੋਟੇ ਰੂਪ ਦੇ ਐਗਜ਼ਾਮਪਲ ਹੁੰਦੀ, ਉਹ ਇੱਦਾਂ ਇੱਦਾਂ ਜਾਂਦੀ ਆ।
ਹਾਂਜੀ। ਹੂੰ ਹੂੰ ਹੂੰ
ਠੀਕ ਹੈ ਜੀ। ਸੋ ਸੰਘਰਸ਼ ਵੀ ਐਵੇਂ ਜਾਂਦੇ ਹੁੰਦੇ ਨੇ, ਕਦੇ ਉਹ ਉਚਾਈ ਵੱਲ ਨੂੰ ਜਾਂਦੇ ਨੇ, ਕਦੇ ਨਿਵਾਣ ਵੱਲ ਨੂੰ ਆ ਜਾਂਦੇ ਨੇ, ਕਦੇ ਉਚਾਈ ਵੱਲ ਨੂੰ ਜਾਂਦੇ, ਕਦੇ ਨਿਵਾਣ।
ਹੂੰ ਹੂੰ
ਉੱਨੀ ਸੌ ਅਠੱਤਰ ਤੋਂ ਲੈ ਕੇ ਜਾਂ ਉਸ ਤੋਂ ਪਹਿਲਾਂ ਤੋਂ ਲੈ ਕੇ ਬਹੁਤ ਥਾਵਾਂ 'ਤੇ ਸੰਘਰਸ਼ ਪੀਕ ਵੱਲ ਨੂੰ ਗਿਆ, ਬਹੁਤ ਥਾਵਾਂ 'ਤੇ ਸੰਘਰਸ਼ ਡਾਊਨ ਵੀ ਆ।
ਹੂੰ ਹੂੰ ਡਾਊਨ ਹੂੰ ਹੂੰ
ਫਿਰ ਸਮਾਂ ਪਾ ਕੇ ਸੰਘਰਸ਼ ਉੱਪਰ ਜਾਂਦਾ, ਫਿਰ ਥੱਲੇ ਜਾਂਦਾ। ਸੋ ਇਹ ਉਤਰਾਅ ਚੜ੍ਹਾਅ ਤੇ ਲੱਗੇ ਰਹਿੰਦੇ ਹੁੰਦੇ। ਪਰ ਮੈਂ ਇੰਨੀ ਕੁ ਗੱਲ ਜ਼ਰੂਰ ਸਮਝਦਾ ਹਾਂ ਵੀ ਇਹਦੇ ਵਿੱਚ ਫਿਰ ਗੱਲ ਉੱਥੇ ਆਉਂਦੀ, ਕੋਈ ਬਾਹਰ ਨਿਕਲ ਕੇ ਲੜੇ ਨਾ ਲੜੇ ਉਹ ਬਾਅਦ ਦੀ ਗੱਲ ਹੈ, ਪਰ ਤੁਸੀਂ ਇਕੱਲੇ ਇਕੱਲੇ ਪੰਜਾਬੀ ਨੂੰ ਜਾ ਕੇ ਉਵੇਂ ਸਰਸਰੀ ਪੁੱਛੋ ਨਾ, ਉਹ ਮੰਨਦਾ ਹੈ ਵੀ ਯਾਰ ਪੰਜਾਬ ਦੇ ਨਾਲ ਧੱਕਾ ਹੋਣ ਡਿਆ, ਮੰਨਦੇ, ਭਾਵੇਂ ਉਹ ਤੋਂ ਬਾਅਦ ਉਹ ਕਹਿ ਦੇਣ ਵੀ ਨਹੀਂ ਜੀ ਸਾਡੀ ਵਫਾਦਾਰੀ ਦਿੱਲੀ ਦੇ ਨਾਲ ਹੀ ਆ, ਜਾਂ ਅਸੀਂ ਇਸ ਸਿਸਟਮ ਦੇ ਵਿੱਚ ਹੀ ਰਹਿ ਕੇ ਖੁਸ਼ ਹਾਂ।
ਹੂੰ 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 ਹਾਂਜੀ। ਹੂੰ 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 ਹੂੰ
ਕਿਸੇ ਨਾ ਕਿਸੇ ਕੋਨੇ 'ਚ ਇੱਕ ਵਾਰੀ ਜ਼ਰੂਰ ਮੰਨ ਲੈਂਦੇ ਨੇ ਵੀ ਹਾਂ ਯਾਰ ਵਾਕਿਆ ਪੰਜਾਬ ਦੇ ਨਾਲ ਦਿੱਲੀ ਧੱਕਾ ਕਰਦੀ।
ਹੂੰ ਹੂੰ ਹੂੰ
ਸੋ ਉਹ ਜਿਹੜੀ ਇੱਕ ਸਮਝ ਹੈ ਨਾ, ਉਹ ਇਸ ਸੰਘਰਸ਼ ਦੇ ਵਿੱਚੋਂ ਹੀ ਆਈ ਹੈ ਲੋਕਾਂ ਨੂੰ।
ਜੀ।
ਠੀਕ ਹੈ, ਉਹ ਜਿਹੜਾ ਇਹ ਸੰਘਰਸ਼ ਸਾਡੇ ਬਜ਼ੁਰਗਾਂ ਨੇ ਇੰਨੀਆਂ ਜਾਨਾਂ ਵਾਰੀਆਂ ਨੇ ਨਾ, ਉਹ ਉਹਨਾਂ ਦਾ ਜਾਨਾਂ ਮਾਰਨ ਜਿਹੜਾ ਵਾਰਨ ਦਾ ਨਤੀਜਾ ਨਿਕਲਿਆ ਨਾ, ਉਹ ਅਜਾਈਂ ਨਹੀਂ ਗਿਆ।
ਹੂੰ ਅਜਾਈ ਨਹੀਂ ਉਹ।
ਸਾਨੂੰ ਕਈ ਲੱਗਦਾ ਅਸੀਂ ਕੁਝ ਖੱਟਿਆ ਨਹੀਂ।
ਹੂੰ ਹੂੰ
ਜਦੋਂ ਸਾਡੇ ਇੱਕ ਮੁਸ਼ਫੁੱਟ ਗੱਭਰੂ ਦੇ ਫੋਨ ਦੇ ਉੱਤੇ ਸੰਤਾਂ ਦਾ ਸਟੇਟਸ ਲੱਗਦਾ ਆ ਨਾ, ਇਹ ਸਿਰਫ ਗੱਲ ਜਵਾਬ ਹੁੰਦਾ।
ਵਾਹ, ਕਿਆ ਬਾਤ ਹੈ, ਕਿਆ ਜਵਾਬ ਹੈ। ਹੂੰ
ਉਹਨੂੰ ਨਹੀਂ ਪਤਾ ਖਾਲਿਸਤਾਨ ਦੀ ਪਰਿਭਾਸ਼ਾ ਕੀ ਆ, ਉਹਨੂੰ ਨਹੀਂ ਪਤਾ ਖਾਲਿਸਤਾਨ ਕਿੰਨਾ ਕੁ ਮੰਗਦੇ ਪਏ ਨੇ, ਉਹਨੂੰ ਨਹੀਂ ਪਤਾ ਖਾਲਿਸਤਾਨ ਕਿੱਡਾ ਬਣੂ ਤੇ ਕਿਵੇਂ ਚੱਲੂਗਾ।
ਹੂੰ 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 ਹੂੰ
ਪਰ ਜਦੋਂ ਆਪਣੇ ਫੋਨ ਤੇ ਫੋਟੋ ਲਾਉਂਦਾ ਹੈ ਨਾ, ਉਹ ਪ੍ਰਾਪਤੀ ਹੁੰਦੀ ਹੈ ਸਾਡੀ ਮੂਵਮੈਂਟ ਦੀ।
ਹੂੰ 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 ਵਾਕਈ ਵਾਕਈ ਉਹਦੇ ਜ਼ਿਹਨ ਦੇ ਵਿੱਚ, ਹਾਂ।
ਸੋ ਇਹ ਇਹ ਜ਼ਿਹਨ ਦੇ ਵਿੱਚ ਜਿਹੜੀਆਂ ਗੱਲਾਂ ਵੜ ਜਾਂਦੀਆਂ ਨਾ, ਇਹ ਸ਼ਹਾਦਤਾਂ ਦਾ ਨਤੀਜਾ ਹੁੰਦਾ।
ਆਪਾਂ ਵੀ ਚਾਹੁੰਦੇ ਹੈਗੇ ਆ ਕਿ ਜ਼ਰੂਰ ਇਦਾਂ ਦਾ ਮਾਹੌਲ ਇੱਕ ਸਿਰਜ ਹੋਵੇ। ਕਈ ਵਾਰੀ ਕੋਈ ਸੱਜਣ ਕਹਿੰਦੇ ਕਿ ਉਹ ਪੱਤਰਕਾਰ ਯਾਰ ਨਿਰਪੱਖ ਜਿਹਾ ਹੋਣਾ ਚਾਹੀਦਾ। ਮੈਂ ਤਾਂ ਕਈ ਵਾਰੀ ਸੋਚਦਾ ਹੁੰਦਾ ਵੀ ਨਿਰਪੱਖ ਤਾਂ ਕੁਝ ਵੀ ਨਹੀਂ ਹੁੰਦਾ ਹੈਗਾ ਨਾ ਜੀ, ਹਰੇਕ ਚੀਜ਼ ਦਾ ਕੋਈ ਨਾ ਕੋਈ ਪੱਖ ਹੁੰਦਾ ਹੈਗਾ।
ਨਿਰਪੱਖ ਦੁਨੀਆ ਦੇ ਵਿੱਚ ਕੁਝ ਨਹੀਂ ਹੁੰਦਾ। ਹਰ ਬੰਦਾ ਵੇਖੋ ਨਿਰਪੱਖ ਹੋਣਾ ਵੀ ਨਹੀਂ ਚਾਹੀਦਾ ਬੰਦੇ ਨੂੰ।
ਆ ਹਾਂਜੀ ਹਾਂਜੀ ਔਰ
ਜੇ ਤੁਸੀਂ ਕਹੋ ਵੀ ਝੂਠ ਤੇ ਸੱਚ ਦੇ ਵਿੱਚ ਅਸੀਂ ਨਿਰਪੱਖ ਹੋ ਜਾਂਗੇ, ਤੇ ਇਹਦਾ ਮਤਲਬ ਤੁਸੀਂ ਬੇਈਮਾਨੀ ਕਰ ਰਹੇ ਹੋ।
ਆ ਹਾਂਜੀ ਹਾਂਜੀ ਹੂੰ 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 ਵਾਕਈ।
ਤੁਹਾਨੂੰ ਸੱਚ ਦਾ ਪੱਖ ਪੂਰਨਾ ਪਏਗਾ।
ਹਾਂਜੀ ਹਾਂ, ਹੁਣ ਪੱਤਰਕਾਰੀ
ਤੁਸੀਂ ਪੱਖਪਾਤੀ ਹੋਵੋ ਪਰ ਸੱਚ ਦੇ ਪੱਖਪਾਤੀ ਹੋਵੋ,
ਸੱਚ ਦੇ ਪੱਖਪਾਤੀ ਹੋਵੇ, ਪੱਖ ਤੁਹਾਨੂੰ ਇੱਕ ਇੱਕ ਤਾਂ ਰੱਖਣਾ ਹੀ ਪਊਗਾ।
ਪੱਖ ਤੇ ਤੁਹਾਨੂੰ ਚੁਣਨਾ ਹੀ ਪਏਗਾ ਨਾ।
ਹਾਂਜੀ, ਗੁਰਬਾਣੀ ਦਾ ਵੀ ਇੱਕ ਪੱਖ ਹੈਗਾ ਤੁਹਾਨੂੰ ਇਹ।
ਹਾਂ
ਹੁਣ ਉਹ ਪੱਤਰਕਾਰੀ ਜਿਹੜੀ ਹੈਗੀ, ਹੁਣ ਉਹਨਾਂ ਦੀ ਤਾਂ ਉਹ ਉੱਥੇ ਜਾ ਕੇ ਮੁੱਕ ਜਾਂਦੀ ਆ, ਪਾਕਿਸਤਾਨ ਦੇ ਲਾਗੇ ਜਾ ਕੇ ਮੁੱਕ ਜਾਂਦੀ ਆ, ਇੱਧਰਲੇ ਬੰਨੇ ਨੂੰ ਹੋਰ ਪਾਸੇ ਜਾ ਕੇ ਮੁੱਕ ਜਾਂਦੀ ਆ।
ਹੂੰ
ਪਰ ਗੁਰੂ ਸਾਹਿਬ ਜੀ ਨੇ ਵੀ ਸਾਨੂੰ ਪੱਤਰਕਾਰੀ ਸਿਖਾਈ ਹੈਗੀ ਆ, ਉਹ ਨਹੀਂ ਮੁੱਕਦੀ ਕਿਤੇ ਵੀ ਜਾ ਕੇ।
ਬਿਲਕੁਲ,
ਉਹ ਉਹ ਤਾਂ ਸੰਸਾਰ ਦੇ ਹਰੇਕ ਕੋਨੇ ਵਿੱਚ ਜਿੱਥੇ ਵੀ ਤੁਸੀਂ ਜਾਂਦੇ ਹੋ, ਪੂਰੇ ਬ੍ਰਹਿਮੰਡ ਦੇ ਵਿੱਚ ਉਹ ਇੱਕੋ ਹੀ ਤਰ੍ਹਾਂ ਦੀ ਚੱਲਦੀ ਹੈ।
ਹਾਂਜੀ ਹਾਂਜੀ ਬਿਲਕੁਲ।
ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਆਪਾਂ ਵੀ ਚਾਹੁੰਦੇ ਹੈਗੇ ਕਿ ਐਜ਼ ਏ ਪੱਤਰਕਾਰ ਕਿ ਇੱਥੇ ਇੱਦਾਂ ਦਾ ਮਾਹੌਲ ਸਿਰਜ ਹੋਵੇ, ਇੱਥੇ ਉਹ ਮਹਾਰਾਜਾ ਰਣਜੀਤ ਸਿੰਘ ਜੀ ਵਾਲਾ ਰਾਜ ਭਾਗ ਮੁੜ ਉਹਦੀ ਬਹਾਲੀ ਹੋਵੇ, ਜਿਹੜਾ ਰਾਜ ਕਿੰਨਾ ਵਧੀਆ ਸੀਗਾ। ਮੈਨੂੰ ਲੱਗਦਾ ਕਿ ਉਹਦੀ ਜੇ ਵਿਆਖਿਆ ਕਰਨ ਲੱਗੀਏ ਤਾਂ ਬਹੁਤ ਲੰਬਾ ਸਮਾਂ ਚਾਹੀਦਾ। ਸੋ ਉਹਦੇ ਵਾਸਤੇ ਤੁਸੀਂ ਜਦੋਜਹਿਦ ਕਰ ਰਹੇ ਹੋ, ਕੋਈ ਅਪੀਲ ਜਾਂਦੇ ਜਾਂਦੇ?
ਮੇਰੀ ਸਿਰਫ ਲੋਕਾਂ ਨੂੰ ਇੰਨੀ ਅਪੀਲ ਹੈ, ਇਕੱਲੇ ਸਿੱਖਾਂ ਨੂੰ ਨਹੀਂ, ਪੂਰੇ ਪੰਜਾਬੀਆਂ ਨੂੰ, ਕਿ ਭਰਾਵੋ ਇਹ ਪੰਦਰਾਂ ਅਗਸਤ ਛੱਬੀ ਜਨਵਰੀ ਦੇ ਦਿਨ ਸਾਡੇ ਨਹੀਂ ਹੈਗੇ, ਇਹਨਾਂ ਦੇ ਜਸ਼ਨਾਂ ਤੋਂ ਦੂਰ ਰਹੋ, ਆਪਣੇ ਬੱਚਿਆਂ ਨੂੰ ਇਹਨਾਂ ਜਸ਼ਨਾਂ ਤੋਂ ਸਾਈਡ 'ਤੇ ਰੱਖੋ। ਜਿਹੜੇ ਸਕੂਲ ਤੁਹਾਨੂੰ ਜ਼ਬਰਦਸਤੀ ਕਹਿੰਦੇ ਨੇ ਵੀ ਹਾਂ ਤੁਹਾਡੇ ਬੱਚੇ ਦਾ ਇਹਦੇ 'ਚ ਪਾਰਟੀਸਪੇਟ ਕਰਨਾ ਜ਼ਰੂਰੀ ਜ਼ਰੂਰੀ ਨਹੀਂ ਤਾਂ ਫਾਈਨ ਲੱਗੂਗਾ, ਮੇਰੀ ਹੱਥ ਜੋੜ ਕੇ ਬੇਨਤੀ ਆ, ਫਾਈਨ ਦੇ ਲਓ ਨਾ। ਜੇ ਉਹਨਾਂ ਦਾ ਢਿੱਡ ਫਾਈਨ ਲੈ ਕੇ ਭਰਦਾ ਹੈ ਨਾ ਤਾਂ ਤੁਸੀਂ ਦੇ ਦਿਓ, ਪਰ ਆਪਣੇ ਬੱਚੇ ਦੇ ਮਨ ਦੇ ਵਿੱਚ ਇਸ ਗੁਲਾਮੀ ਦੀ ਜੰਜੀਰ ਨੂੰ ਹੋਰ ਜ਼ਿਆਦਾ ਨਾ ਜਕੜਾਓ। ਉਹਨੂੰ ਇਸ ਗੁਲਾਮੀ ਚੋਂ ਬਾਹਰ ਕੱਢਣ ਦੇ ਗੱਲ ਜਿਹੜੀ ਆ ਉਹਦੇ ਜ਼ਿਹਨ ਦੇ ਵਿੱਚ ਪਾਓ। ਔਰ ਇਹ ਇੱਕ ਦਿਨ ਦੇ ਵਿੱਚ ਜੇ ਤੁਸੀਂ, ਮੈਂ ਕਹਿੰਦਾ ਉਸ ਦਿਨ ਦਾ ਪੰਜ ਸੌ ਰੁਪਈਆ ਜੇ ਮੁੱਲ ਤਾਰ ਵੀ ਦਓਗੇ ਨਾ ਉਹਨੂੰ ਫ ਫੰਕਸ਼ਨ ਦੇ ਵਿੱਚ ਨਾ ਭੇਜਣ ਦਾ, ਤੇ ਉਹਨੂੰ ਇਹ ਦੱਸ ਦੋਗੇ ਵੀ ਇਹ ਦਿਨ ਸਾਡਾ ਨਹੀਂ ਗਾ, ਤੇ ਇਹ ਦਿਨ ਸਾਡੇ ਸਾਡੇ ਲਈ ਇਹ ਦਿਨ ਕੋਈ ਖੁਸ਼ੀਆਂ ਮਨਾਉਣ ਵਾਲਾ ਦਿਨ ਨਹੀਂ ਗਾ, ਅਸੀਂ ਸੰਘਰਸ਼ ਕਰ ਰਹੇ ਹਾਂ, ਅਸੀਂ ਆਜ਼ਾਦੀ ਲੈਣੀ ਆ, ਤੇ ਉਹਦੇ ਲਈ ਜੇ ਸਾਲ ਦੇ ਵਿੱਚ ਹਜ਼ਾਰ ਰੁਪਈਆ ਲੱਗ ਵੀ ਜਾਵੇ ਨਾ ਜੇਬ ਦੇ ਵਿੱਚੋਂ, ਤੇ ਇਹ ਕੋਈ ਘਾਟੇ ਦਾ ਸੌਦਾ ਨਹੀਂ ਹੁੰਦਾ। ਆਪਣੇ ਬੱਚਿਆਂ ਨੂੰ ਨਾ ਭੇਜੋ ਇਹਨਾਂ ਫੰਕਸ਼ਨਾਂ ਦੇ ਵਿੱਚ, ਉਹਨਾਂ ਨੂੰ ਬਾਹਰ ਰੱਖੋ ਇਹਨਾਂ ਜਸ਼ਨਾਂ ਤੋਂ, ਔਰ ਇਹਨਾਂ ਜਸ਼ਨਾਂ ਦਾ ਬਾਈਕਾਟ ਕਰੋ।
ਪਰ ਉੱਥੇ ਫਿਰ ਕਈਆਂ ਦੇ ਮਨ 'ਚ ਤੁਹਾਡੀ ਗੱਲ ਸੁਣ ਕੇ ਇਹ ਆ ਜਾਣਾ ਵੀ ਸਾਨੂੰ ਸੰਮਨ ਆ ਜਾਣੇ ਐਨ ਆਈ ਏ ਤੋਂ ਵੀ ਇਹ ਪੁੱਛੋ ਜੀ ਇਹਦੇ ਪਿੱਛੇ ਕੌਣ ਵਾ ਜਿਹਨੇ ਪੰਜ ਸੌ ਰੁਪਏ ਜੁਰਮਾਨਾ।
ਉਹ ਤੁਸੀਂ ਫਿਰ ਕਹਿ ਦਿਆ ਜੇ ਵੀ dal khalsa ਇਹਦੇ ਮਗਰ ਆ ਜੀ, ਉਹਨਾਂ ਨੇ ਕਾਲ ਦਿੱਤੀ, ਅਸੀਂ ਤਾਂ ਕਰਕੇ ਨਹੀਂ ਗਏ, ਫਿਰ ਅਸੀਂ ਆਪੇ ਭੁਗਤ ਲਾਂਗੇ।
ਜ਼ਰੂਰ। ਮਾਨ ਸਾਹਿਬ ਦਾ ਕਹਿਣਾ ਹੈਗਾ ਕਿ ਜੇ ਤੁਹਾਨੂੰ ਇਦਾਂ ਕਰਦਿਆਂ ਨੂੰ ਕੋਈ ਆਖੂਗਾ ਕਿ ਭਾਈ ਤੁਹਾਡੇ ਪਿੱਛੇ ਕੌਣ ਹੈਗਾ, ਤੁਹਾਨੂੰ ਸੱਦਾ ਹੈਗਾ, ਤਾਂ ਇਹਨਾਂ ਦਾ ਕਹਿਣਾ ਹੈਗਾ ਕਿ ਤੁਸੀਂ ਉੱਥੇ ਜਾ ਕੇ ਕਹਿ ਦਿਓ ਭਾਈ ਵੀ ਸਾਨੂੰ dal khalsa ਵਾਲਿਆਂ ਨੇ ਕਿਹਾ ਹੈਗਾ, ਇਸ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਉੱਥੇ ਨਹੀਂ ਸੀ ਭੇਜਿਆ, ਅਸੀਂ ਪੰਜ ਸੌ ਰੁਪਈਆ ਫਾਈਨ ਭਰ ਲਿਆ ਹੈਗਾ। ਸੋ ਜਿਹਨੇ ਵੀ ਸੱਜਣ ਗੱਲਬਾਤ ਸੁਣ ਰਹੇ ਨੇ, ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਆਪਣੀ ਰਾਏ ਦਿਓ ਕਿ ਕੀ ਤੁਹਾਨੂੰ ਲੱਗਦਾ ਕਿ ਸੰਨ ਪੰਦਰਾਂ ਅਗਸਤ ਸੰਨ ਉੱਨੀ ਸੌ ਸੰਤਾਲੀ ਨੂੰ ਇਹ ਮੁਲਕ ਆਜ਼ਾਦ ਹੋ ਗਿਆ ਸੀ? ਕੀ ਤੁਹਾਨੂੰ ਲੱਗਦਾ ਕਿ ਦੇਸ਼ ਦੇ ਲੋਕ ਸੱਚਮੁੱਚ ਸਹੀ ਮਾਇਨੇ ਦੇ ਵਿੱਚ ਆਜ਼ਾਦੀ ਦਾ ਨਿੱਘ ਮਾਣ ਰਹੇ ਨੇ? ਜਿਨ੍ਹਾਂ ਨੂੰ ਲੱਗਦਾ ਕਿ ਹਾਂ ਬਈ ਬਿਲਕੁਲ ਆਜ਼ਾਦੀ ਹੈ, ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਆਜ਼ਾਦੀ ਹੈ। ਜਿਹਨਾਂ ਨੂੰ ਲੱਗਦਾ ਕਿ ਨਹੀਂ, ਅਸੀਂ ਆਜ਼ਾਦੀ ਦਾ ਨਿੱਘ ਨਹੀਂ ਮਾਣ ਰਹੇ, ਤਾਂ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਕਿ ਫਿਰ ਸਹੀ ਮਾਇਨਿਆਂ ਵਿੱਚ ਉਹ ਸਮਾਂ ਕਦੋਂ ਤੇ ਕਿਸ ਤਰੀਕੇ ਦੇ ਨਾਲ ਆਊਗਾ ਜਦੋਂ ਇੱਥੋਂ ਦੇ ਬਾਸ਼ਿੰਦੇ ਕਹਿ ਸਕਣਗੇ ਕਿ ਅੱਜ ਅੱਜ ਹੈ ਉਹ ਦਿਨ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਆਹ ਹੈ ਸਾਡੇ ਵਾਸਤੇ ਆਜ਼ਾਦੀ ਦਾ ਦਿਨ। ਮਾਨ ਸਾਹਿਬ, ਤੁਸੀਂ ਸਾਡੇ ਸਟੂਡੀਓ 'ਚ ਆਏ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।